ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਪੇੜ ਪੌਦੇ, ਪੰਛੀ, ਜੀਵ ਹਨ ਤੇ ਭੂਤ ਪ੍ਰੇਤ ਹਨ ਜਿਹੜੇ, ਇਹ ਵੀ ਇੱਕ ਜੂਨੀ ਦੇ ਵਿੱਚ ਮੰਨੇ ਗਏ।
ਭੂਤਾਂ ਦੇ ਤੁਸੀਂ ਯਕੀਨ ਕਰਦੇ ਹੋ? ਭੂਤਾਂ ਹੁੰਦੀਆਂ, ਪ੍ਰੇਤ ਹੁੰਦੇ ਆ, ਠਿੱਠ ਕਰਦੇ ਆ, ਲੋਕਾਂ ਨੂੰ ਤੰਗ ਕਰਦੇ ਆ।
ਲੱਗਦਾ ਵੀ ਇਹ ਜਿਹੜੇ ਜੀਵ ਨੇ ਤੇ ਆਪ ਇੱਕ ਜੂਨੀ ਦੇ ਵਿੱਚ ਨੇ, ਇਹ ਕਿਸੇ ਨੂੰ ਕਿੱਦਾਂ ਤੰਗ ਕਰ ਸਕਦੇ?
ਹੂੰ
ਇਸ ਸਪੇਸ ਦੇ ਵਿੱਚ ਹੈ। ਜੋ ਮਹਾਰਾਜ ਜੀ ਦੇ ਅਨੁਸਾਰ ਭੂਤ ਪ੍ਰੇਤ ਹਨ, ਜਿਨ੍ਹਾਂ ਵੱਲ ਜਿਹੜੇ ਵੀ ਭੂਤ ਪ੍ਰੇਤ ਹਨ, ਉਹ ਵੀ ਇਸ ਖਾਲੀ ਸਪੇਸ ਦੇ ਵਿੱਚ, ਜਿੰਨੀ ਖਾਲੀ ਸਪੇਸ, ਇਸ ਖਾਲੀ ਸਪੇਸ ਦੇ ਵਿੱਚ ਹਨ।
ਜਿਹੜਾ ਸਮਾਂ ਵਾ ਇੱਕ ਤੋਂ ਤਿੰਨ ਵਜੇ ਤੱਕ ਦਾ ਹੁੰਦਾ ਹੈ ਜਾਂ ਬਾਰਾਂ ਵਜੇ ਦਾ ਸਮਾਂ ਹੁੰਦਾ? ਹੂੰ ਹੂੰ ਹੂੰ
ਕੋਈ ਕਹਿੰਦਾ ਬਜਰੰਗ ਬਲੀ ਆ ਗਿਆ, ਕੋਈ ਕਹਿੰਦਾ ਮਾਤਾ ਆ ਗਈ। ਅਸੀਂ ਪਹਿਲਾਂ ਵੀ ਇੱਕ ਚੈਨਲ ਤੇ ਬੈਠੇ ਇਹੀ ਬਾਤ ਕੀਤੀ ਕਿ
ਸਿੱਖ ਦੇ ਵਿੱਚ ਸ਼ੇਰਾਂ ਵਾਲੀ ਮਾਤਾ ਆ ਸਕਦੀ ਆ?
ਜੋ ਗੁਰਬਾਣੀ ਤੋਂ ਵਾਂਝੇ ਨੇ, ਜੋ ਰੱਬ ਦੀ ਭਜਨ ਬੰਦਗੀ ਤੋਂ ਵਾਂਝੇ ਨੇ, ਉਹ ਚੱਲਦੇ ਫਿਰਦੇ ਭੂਤ ਨੇ।
ਹੂੰ
ਜਿਵੇਂ ਵੀਡੀਓ ਚੱਲੀ ਵਿੱਕੀ ਥੋਮਸ ਵਰਗਾ ਜਾਂ ਕੋਈ ਹੋਰ ਇਨਸਾਨ ਜਾ ਕੇ ਦੁਕਾਨਾਂ ਤੇ ਜਾ ਕੇ ਆਖੇ ਕਿ ਮੈਂ ਮੱਛੀ ਖਾਣੀ ਹੈ ਜਾਂ ਮੈਂ ਮਾਸ ਖਾਣਾ, ਉਹ ਬਿਲਕੁਲ ਗਲਤ ਹੈ।
ਹੂੰ ਹੂੰ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਚੌਦਾਂ ਜੰਗਾਂ ਲੜੀਆਂ ਤੇ ਚੌਦਾਂ ਹੀ ਜੰਗਾਂ ਜਿੱਤੀਆਂ, ਤਾਂ ਜਿਹੜੇ ਉਹਨਾਂ ਦੇ ਨਾਲ ਦੇ ਜੁਝਾਰੂ ਸੀ, ਕੀ ਉਹ ਵੀ ਸੇਵਨ ਕਰਦੇ ਸੀ?
ਜੀ
ਨਿੱਕੇ ਬੱਚਿਆਂ ਦੀਆਂ ਬਲੀਆਂ ਦੇ ਦਿੱਤੀਆਂ ਜਾਂਦੀਆਂ, ਔਰਤਾਂ ਦੀਆਂ ਬਲੀਆਂ ਦੇ ਦਿੱਤੀਆਂ ਜਾਂਦੀਆਂ।
ਜੀ
ਏਦਾਂ ਦੇ ਕਰਮ ਕਰਨ ਦੇ ਨਾਲ ਕੀ ਰੱਬ ਰੀਝ ਜਾਂਦਾ? ਦੇਖਿਆ ਕਦੇ ਭੂਤ ਪ੍ਰੇਤ ਤੁਸੀਂ?
ਦੇਖੋ ਜੀ, ਦੇਖਿਆ ਤੇ ਕਿਸੇ ਨੇ ਹਵਾ ਨੂੰ ਵੀ ਨਹੀਂ। ਜਿਹੜਾ ਨਾਮ ਹੈ ਪਰਮਾਤਮਾ ਦਾ ਉਹ ਇੱਕ ਹੈ, ਉਹ ਬਹੁਤ ਨੇ।
ਹੂੰ ਹੂੰ ਜੇ ਜੇ ਇੱਕ ਹੈ ਤੇ ਲੜਾਈ ਕਾਹਦੀ ਹੈ?
ਦੇਖੋ, ਪਰਮਾਤਮਾ ਪਰਮਾਤਮਾ ਇੱਕ ਹੈ।
ਫਿਰ ਫਿਰ ਹਿੰਦੂ ਨਾਲ ਕਾਹਦਾ ਵੈਰ ਹੈ? ਫਿਰ ਈਸਾਈ ਨਾਲ ਕਾਹਦਾ ਵੈਰ ਹੈ?
ਨਾਮ ਦੇ ਨਾਲ ਜੇ ਕੋਈ ਰੱਬ ਦੇ ਪਰ ਭਜਨ ਬੰਦਗੀ ਦੇ ਨਾਲ ਜੋੜ ਰਿਹਾ ਹੈ, ਕਿਸੇ ਵੀ ਧਰਮ ਦੇ ਵਿੱਚ ਚਲੇ ਜਾਓ, ਉਹਨਾਂ ਦੀਆਂ ਪਵਿੱਤਰ ਕਿਤਾਬਾਂ ਨੇ।
ਹੂੰ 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 ਹੂੰ
ਜੇਕਰ ਕੋਈ ਉਹਨਾਂ ਪਵਿੱਤਰ ਕਿਤਾਬਾਂ ਦੇ ਨਾਲ, ਉਹਨਾਂ ਪਵਿੱਤਰ ਗ੍ਰੰਥਾਂ ਦੇ ਨਾਲ ਜੋੜ ਰਿਹਾ ਹੈ, ਤੇ ਉਹ ਬੰਦਾ ਮੈਂ ਕਹਿੰਦਾ ਬਿਲਕੁਲ ਸਹੀ ਹੈ।
ਹੂੰ ਹੋਊਗਾ ਵੀ ਲੋਕਾਂ ਨੂੰ ਬਾਣੀ ਨਾਲ ਜੋੜਿਆ ਜਾਵੇ ਜਾਂ ਬਾਣੀ ਨਾਲ ਜੋੜਿਆ ਜਾਵੇ? ਕੀ ਤੁਸੀਂ ਬਾਣੀ ਨਾਲ ਜੁੜੇ ਹੋ?
ਜੀ ਮੈਂ ਗੁਰੂ ਸਾਹਿਬ, ਮੈਂ ਇੰਜ ਤੇ ਆਖ ਨਹੀਂ ਸਕਦਾ
ਕੋਸ਼ਿਸ਼ ਕਰ ਰਹੇ ਹੋ ਜਾਂ ਜੁੜੇ ਹੋ? ਜਿਹੜੇ ਬੰਦੇ ਬਾਣੀ ਦੇ ਨਾਲ ਜੁੜੇ ਆ, ਉਹਨਾਂ ਨੇ ਅੱਜ ਤੱਕ ਆਪਣੇ ਬੱਚਿਆਂ ਦੀਆਂ ਇੰਟਰਕਾਸਟ ਮੈਰਿਜਾਂ ਕਿਉਂ ਨਹੀਂ ਕੀਤੀਆਂ? ਕਿਉਂ ਨਹੀਂ ਮਾਨਵ ਦੀ ਜਾਤ ਇੱਕ ਮੰਨੀ? ਦੀ ਗੱਲ ਕਰ ਲਈਏ ਤਾਂ ਪੱਗਾਂ ਬੰਨੀਆਂ ਹੋਈਆਂ, ਦਾੜੇ ਰੱਖੇ ਹੋਏ ਆ, ਪਰ ਸਿਵੇ ਵੀ ਅਲੱਗ ਕਰ ਲਏ ਆ, ਮਜ਼੍ਹਬੀ ਸਿੱਖਾਂ ਦਾ, ਜੱਟਾਂ ਦਾ, ਆ ਚਮਿਆਰਾਂ ਦਾ। ਕੀ ਐਦਾਂ ਕਰਨਾ ਠੀਕ ਹੈ? ਇੱਥੋਂ ਤੱਕ ਕਿ ਗੁਰਦੁਆਰੇ ਵੀ ਅਲੱਗ-ਅਲੱਗ ਬਣ ਗਏ, ਜਿੱਥੇ ਬਾਣੀ ਇੱਕ ਚੱਲਦੀ ਹੈ, ਮਾਨਸ ਕੀ ਜਾਤ ਏਕ ਹੈ। ਤੇ ਕੀ ਲੱਗਦਾ ਵੀ ਲੋਕ ਬਾਣੀ ਦੇ ਨਾਲ ਹਲੇ ਵੀ ਲੱਗਦਾ ਤੁਹਾਨੂੰ ਜੁੜੇ ਆ?
ਜੀ।
ਇਹ ਮਜ਼੍ਹਬੀ ਸਿੱਖ ਜਾਤ ਦਾ ਕੋਈ ਬਾਣੀ ਪੜ੍ਹ ਰਿਹਾ, ਉਹਨੂੰ ਬਾਂਹ ਫੜ ਕੇ ਠਾ ਦਿੱਤਾ ਜਾਂਦਾ ਗੁਰੂ ਘਰ ਦੇ ਵਿੱਚੋਂ, ਭਾਈ ਤੂੰ ਬਾਹਰ ਚੱਲ।
ਨਹੀਂ, ਇਹ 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 ਇਹ
ਉਹਨਾਂ ਦਾ ਸਿੱਖ ਧਰਮ ਦੇ ਨਾਲੋਂ ਟੁੱਟ ਕੇ ਈਸਾਈ ਧਰਮ ਨਾਲ ਜੁੜਨ ਦਾ ਸਭ ਤੋਂ ਵੱਡਾ ਕਾਰਨ ਹੈ ਇਹ।
ਬਹੁਤ ਵੱਡਾ ਕਾਰਨ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਇਹ ਜਿਹੜਾ ਸੰਸਾਰ ਹੈ ਉਹ ਕਰਮਕਾਂਡਾਂ ਦੇ ਵਿੱਚ ਫਸਿਆ ਹੋਇਆ ਹੈ, ਅੰਧ ਵਿਸ਼ਵਾਸ ਦੇ ਵਿੱਚ ਫਸਿਆ ਹੋਇਆ ਹੈ। ਅੱਜ ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਕਥਾਵਾਚਕ ਭਾਈ ਮਨਪ੍ਰੀਤ ਸਿੰਘ ਜੀ ਮੌਜੂਦ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ, ਆਪ ਜੀ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬਹੁਤ ਸੋਹਣਾ ਸਮਾਂ ਬਖਸ਼ਿਸ਼ ਕੀਤਾ ਸੰਗਤਾਂ ਦੇ ਰੂਬਰੂ ਹੋਣ ਦਾ ਜੀ।
ਜੀ ਜੀ।
ਧੰਨਵਾਦ ਬਹੁਤ ਬਹੁਤ
ਭਾਈ ਸਾਹਿਬ ਜੀ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਰਹੂਗਾ, ਨਿੱਕੇ ਨਿੱਕੇ ਬੱਚਿਆਂ ਦੀਆਂ ਬਲੀਆਂ ਦੇ ਦਿੱਤੀਆਂ ਜਾਂਦੀਆਂ, ਔਰਤਾਂ ਦੀਆਂ ਬਲੀਆਂ ਦੇ ਦਿੱਤੀਆਂ ਜਾਂਦੀਆਂ, ਇੱਦਾਂ ਦੇ ਕਰਮ ਕਰਨ ਦੇ ਨਾਲ ਕੀ ਰੱਬ ਰੀਝ ਜਾਂਦਾ?
ਜੀ। ਦੇਖੋ ਜੀ, ਪਰਮੇਸ਼ਰ ਦੇ ਬਣਾਏ ਹੋਏ ਸਾਰੇ ਜੀਵ ਨੇ।
ਹੂੰ
ਰੱਬ ਦੇ ਬਣਾਏ ਹੋਏ ਜੀਵਾਂ ਨੂੰ ਜੇ ਇਨਸਾਨ ਮਾਰ ਕੇ ਬਲੀ ਦਿੰਦਾ ਹੈ, ਉਹਨਾਂ ਦੀ ਇਹ ਜੀਵਨ ਲੀਲਾ ਖਤਮ ਕਰ ਦਿੰਦਾ ਹੈ, ਤੇ ਕਿਸੇ ਪਖੰਡੀ ਪਿੱਛੇ ਲੱਗ ਕੇ ਸਾਡੇ ਵੀ ਲੋਕ ਉਹਨਾਂ ਕੋਲ ਜਾ ਕੇ ਆਖਦੇ ਨੇ ਬਲੀ ਦਿੱਤੀ ਜਾਏ ਤੇ ਰੱਬ ਖੁਸ਼ ਹੋ ਜਾਏਗਾ।
ਹੂੰ ਹੂੰ
ਗੁਰਬਾਣੀ ਵੀ ਆਖਦੀ ਹੈ, ਜਿੰਨੇ ਰਹਿਬਰ ਹੋਏ ਨੇ ਸਾਰੇ ਪਿਆਰ ਵੰਡਦੇ ਨੇ, ਸਾਰੇ ਆਖਦੇ ਨੇ ਇਸ ਤਰ੍ਹਾਂ ਰੱਬ ਖੁਸ਼ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਦੇਖੋ, ਪਰਮੇਸ਼ਰ ਦੇ ਰੱਬ ਦੇ ਸਾਰੇ ਪੁੱਤਰ ਨੇ, ਤੇ ਉਸ ਰੱਬ ਦੇ ਪੁੱਤਰਾਂ ਨੂੰ ਮਾਰ ਕੇ ਜੇ ਆਖੀਏ ਉਹ ਪਰਮੇਸ਼ਰ ਨੂੰ, ਪਰਮਾਤਮਾ ਨੂੰ ਖੁਸ਼ ਕਰ ਲਈਏ, ਇਦਾਂ ਤੇ ਨਹੀਂ ਹੋ ਸਕਦਾ ਜੀ।
ਹੂੰ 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 ਪਰ ਜੇ ਮਾਰਨ ਦੀ ਗੱਲ ਕਰ ਲਈਏ ਤਾਂ ਜਦੋਂ ਕੀਟਨਾਸ਼ਕ ਆਪਾਂ ਸਪਰੇਅ ਛਿੜਕਦੇ ਹਾਂ, ਕਣਕ ਲੈਂਦੇ ਹਾਂ ਇਸ ਧਰਤੀ ਤੋਂ, ਤਾਂ ਉਦੋਂ ਵੀ ਬਹੁਤ ਕੀਟਨਾਸ਼ਕ ਮਾਰੇ ਜਾਂਦੇ ਆ, ਉਹ ਪਾਪ ਨਹੀਂ?
ਜੀ ਜੀ ਦੇਖੋ ਜੀ, ਪਾਪ ਤੇ ਜਾਣਬੁੱਝ ਕੇ ਕੀਤਾ ਹੋਇਆ ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਹੂੰ ਹੂੰ
ਬਲੀ ਦੇਣੀ ਬਹੁਤ ਵੱਡਾ ਅਪਰਾਧ ਪਾਪ ਹੈ, ਤੇ ਜਿਹੜਾ ਆਪਣੇ ਤੋਂ ਜਾਣੇ ਅਣਜਾਣੇ ਗਲਤੀ ਦੇ ਵਿੱਚ ਹੁੰਦਾ, ਪੈਰਾਂ ਹੇਠਾਂ ਕੀਟਨਾਸ਼ਕ ਕਿੰਨੇ ਆਉਂਦੇ ਨੇ।
ਹੂੰ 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 ਹੂੰ
ਜਦੋਂ ਸਪੋਜ਼ ਕਰੋ ਅਸੀਂ ਗੱਡੀ ਲੈ ਕੇ ਜਾ ਰਹੇ ਹਾਂ ਤੇ ਉਹਦੇ ਥੱਲੇ ਵੀ ਕਿੰਨੇ ਜੀਵ ਆਉਂਦੇ ਨੇ।
ਹੂੰ ਹੂੰ
ਇਹ ਇਹ ਸਾਡੀ ਪਰਮੇਸ਼ਰ ਵੱਲੋਂ ਜੋ ਇਹਨਾਂ ਨੂੰ ਬਖਸ਼ ਦਿੱਤਾ ਜਾਂਦਾ ਹੈ, ਪਰ ਜੋ ਜਾਣਬੁੱਝ ਕੇ ਇਹੋ ਜਿਹੇ ਕਰਮਕਾਂਡ ਕੀਤੇ ਜਾਂਦੇ ਨੇ ਪਖੰਡੀਆਂ ਦੇ ਪਿੱਛੇ ਲੱਗ ਕੇ, ਗੁਰੂ ਤੋਂ ਰੱਬ ਤੋਂ ਟੁੱਟ ਕੇ, ਉਹਦੇ ਤੇ ਪਰਮੇਸ਼ਰ ਬਿਲਕੁਲ ਵੀ ਖੁਸ਼ ਨਹੀਂ ਹੁੰਦਾ।
ਜੀ। ਹੂੰ ਹੂੰ
ਇਹ ਬਿਲਕੁਲ ਮਨਮਤ ਹੈ ਤੇ ਅਪਰਾਧ ਹੈ, ਪਾਪ ਹੈ, ਕਾਂਡ ਹੈ।
ਹੂੰ ਹੂੰ ਜੀ। ਹੁਣ ਇਹ ਥੱਲੇ ਕਮੈਂਟ ਵੀ ਆਊਗਾ ਵੀ ਹੋਰ ਕਰਨ ਤਾਂ ਪਾਪ ਹੈ, ਜੇ ਸਿੱਖ ਬੱਕਰਾ ਝਟਕਾਉਂਦਾ ਉਹ ਸਹੀ ਹੈ।
ਜੀ ਜੀ ਦੇਖੋ ਜੀ, ਗੁਰੂ ਸਾਹਿਬ ਮਹਾਰਾਜ ਜੀ ਦੀ ਮਰਿਆਦਾ ਹੈ ਜੋ ਝਟਕਾ ਕਰਨ ਦੀ ਪੁਰਾਤਨ ਸਮੇਂ ਤੋਂ ਮਰਿਆਦਾ ਚੱਲਦੀ ਆ ਰਹੀ ਹੈ।
ਬਹੁਤ ਲੋਕਾਂ ਦੇ ਸਵਾਲ ਨੇ ਇਹ। ਹੂੰ ਹੂੰ ਹੂੰ
ਇਹ ਨਿਹੰਗ ਸਿੰਘਾਂ ਦੇ ਵਿੱਚ ਮਰਿਆਦਾ ਹੈ।
ਹੂੰ
ਜੇ ਦੇਖੀਏ ਨਿਹੰਗ ਸਿੰਘਾਂ ਦੀ ਕਮਾਈ ਵੀ ਬੜੀ ਵੱਡੀ ਹੈ।
ਹੂੰ ਹੂੰ ਹੂੰ
ਉਹ ਜੰਗਜੂ ਹਨ, ਯੋਧੇ ਹਨ, ਉਹ ਬਹੁਤ ਜ਼ਿਆਦਾ ਘੋੜਿਆਂ 'ਤੇ ਸਵਾਰ ਕਰਨ ਵਾਲੇ, ਘੋੜਿਆਂ ਦੀ ਸਵਾਰੀ ਕਰਨ ਵਾਲੇ ਤੇ ਉਹਨਾਂ ਤੋਂ ਡਿੱਗਣ ਵਾਲੇ ਹਨ, ਉਹਨਾਂ ਨੂੰ ਲੋੜ ਵੀ ਹੈ।
ਹੂੰ ਹੂੰ ਹੂੰ
ਪਰ ਮੈਂ ਕਹਿੰਦਾ ਵੀ ਦੇਖੋ, ਗੁਰੂ ਸਾਹਿਬ ਜੀ ਦਾ ਹੁਕਮ ਹੈ ਝਟਕਾ ਕਰਨਾ। ਗੁਰੂ ਸਾਹਿਬ ਜੀ ਨੇ ਪੁਰਾਤਨ ਸਮੇਂ ਤੋਂ ਗ੍ਰੰਥਾਂ 'ਚ, ਇਤਿਹਾਸਾਂ 'ਚ ਲਿਖਿਆ ਝਟਕਾ ਕਰਨਾ।
ਹੂੰ
ਪਰ ਜੇਕਰ ਕੋਈ ਪਿੱਛੇ ਜੇ ਜਿਵੇਂ ਵੀਡੀਓ ਚੱਲੀ ਵਿੱਕੀ ਥੋਮਸ ਵਰਗਾ ਜਾਂ ਕੋਈ ਹੋਰ ਇਨਸਾਨ ਜਾ ਕੇ ਦੁਕਾਨਾਂ 'ਤੇ ਜਾ ਕੇ ਆਖੇ ਕਿ ਮੈਂ ਮੱਛੀ ਖਾਣੀ ਹੈ ਜਾਂ ਮੈਂ ਮਾਸ ਖਾਣਾ, ਉਹ ਬਿਲਕੁਲ ਗਲਤ ਹੈ ਜੀ।
ਹੂੰ ਹੂੰ ਜੀ ਜੀ।
ਜੀ
ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜਿਹੜੇ ਜੁਝਾਰੂ ਨੇ, ਜਿਹੜੇ ਜੰਗ ਦੇ ਵਿੱਚ ਲੜਦੇ ਨੇ, ਉਹ ਇਹਦਾ ਸੇਵਨ ਕਰਦੇ ਆ।
ਜੀ ਜੀ
ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਚੌਦਾਂ ਜੰਗਾਂ ਲੜੀਆਂ ਤੇ ਚੌਦਾਂ ਹੀ ਜੰਗਾਂ ਜਿੱਤੀਆਂ, ਤਾਂ ਜਿਹੜੇ ਉਹਨਾਂ ਦੇ ਨਾਲ ਦੇ ਜੁਝਾਰੂ ਸੀ, ਕੀ ਉਹ ਵੀ ਸੇਵਨ ਕਰਦੇ ਸੀ?
ਜੀ। ਦੇਖੋ ਜੀ, ਪੁਰਾਤਨ ਸਮੇਂ ਦੇ ਵਿੱਚ ਜਿੱਥੋਂ ਤੱਕ ਮੈਂ ਪੜ੍ਹਿਆ, ਪੁਰਾਤਨ ਸਮੇਂ ਦੇ ਵਿੱਚ ਮਾਸ ਖਾਣਾ ਸੀ ਜਿਹੜਾ, ਇਹ ਬਿਲਕੁਲ ਆਮ ਹੁੰਦਾ ਸੀ।
ਜੀ ਜੀ ਜੀ
ਜੰਗਜੂ ਜੁਝਾਰੂ ਸਨ ਜਿਹੜੇ, ਜਦੋਂ ਮਹਾਰਾਜ ਸਾਹਿਬ ਜੀ ਨੇ ਖਾਲਸਾ ਪੰਥ ਸਾਜਿਆ ਜਾਂ ਉਸ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਜੋ ਵਿਚਾਰਧਾਰਾ ਦੇ ਨਾਲ ਜੁੜੇ ਸਨ, ਜੋ ਮਹਾਰਾਜ ਜੀ ਦੇ ਪੰਥ ਦੇ ਨਾਲ ਜੁੜੇ ਸਨ, ਉਹ ਇਸ ਚੀਜ਼ ਦਾ ਖੰਡਨ ਕਰਦੇ ਸਨ।
ਜੀ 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 ਹੂੰ ਜੀ
ਪਰ ਝਟਕਾ ਕਰਕੇ ਜੋ ਛਕਦੇ ਸਨ ਉਹਨੂੰ ਸੀਤ ਪ੍ਰਸਾਦ ਆਖਿਆ ਜਾਂਦਾ ਸੀ।
ਹੂੰ ਹੂੰ
ਇਹ ਪ੍ਰਸਾਦ ਜ਼ਰੂਰ ਉਹ ਲੈਂਦੇ ਸਨ ਪੁਰਾਤਨ ਸਮੇਂ ਦੇ ਜੋ ਗ੍ਰੰਥਾਂ ਵਿੱਚ, ਜੋ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ।
ਹੂੰ ਹੂੰ ਜੇ ਜੀਵ ਹੱਤਿਆ ਪਾਪ ਹੈ, ਚਾਹੇ ਉਹ ਬੱਕਰਾ ਝਟਕੇ ਨਾਲ ਮਾਰਿਆ ਜਾਵੇ ਤੇ ਚਾਹੇ ਹਲਾਲ ਕਰਕੇ ਮਾਰਿਆ ਜਾਵੇ, ਕਤਲ ਤਾਂ ਕਤਲ ਹੀ ਹੈ।
ਜੀ। ਦੇਖੋ ਜੀ, ਜੋ ਗੁਰੂ ਸਾਹਿਬ ਜੀ ਦੇ ਨਿਹੰਗ ਸਿੰਘਾਂ ਦੀ ਮਰਿਆਦਾ ਹੈ, ਮੈਂ ਕਹਿੰਦਾ ਉਸ ਮਰਿਆਦਾ ਤੇ ਅਸੀਂ ਕਿੰਤੂ ਪਰੰਤੂ ਪੰਥ ਜਾਂ ਅਸੀਂ ਟਿੱਪਣੀ ਨਹੀਂ ਕਰ ਸਕਦੇ।
ਹੂੰ ਹੂੰ ਜੀ।
ਜੀ
ਖਾਲਸਾ ਜੀ, ਮੈਂ ਅੰਧ ਵਿਸ਼ਵਾਸ ਵੱਲ ਆਵਾਂਗਾ।
ਜੀ
ਤਾਂ ਬਹੁਤ ਇਹ ਜਿਹੜੇ ਲੋਕ ਹੈ ਉਹ ਕਹਿ ਦਿੰਦੇ ਆ ਸਾਡੇ ਵਿੱਚ ਸਿੰਘ ਆਉਂਦੇ ਆ, ਸਾਡੇ ਵਿੱਚ ਸ਼ਹੀਦਾਂ ਦੀਆਂ ਆਤਮਾਵਾਂ ਆਉਂਦੀਆਂ, ਅਸੀਂ ਲੋਕਾਂ ਦੇ ਮਸਲੇ ਹੱਲ ਕਰ ਦਿੰਨੇ ਆ।
ਜੀ ਜੀ ਜੀ।
ਹੋ ਜਾਂਦਾ ਇਦਾਂ ਦਾ ਕੁਛ ਕਿ ਝੂਠ ਹੈ, ਸਭ ਪਖੰਡ ਹੈ?
ਦੇਖੋ, ਮੈਂ ਦੇਖੀਆਂ, ਆਪ ਜੀ ਜਿਹੜੀ ਗੱਲ ਕਰਨੀ ਚਾਹੁੰਦੇ ਹੋ, ਮੈਂ ਵੀਡੀਓ ਦੇਖੀਆਂ, ਕੋਈ ਕਹਿੰਦਾ ਬਜਰੰਗ ਬਲੀ ਆ ਗਿਆ, ਕੋਈ ਕਹਿੰਦਾ ਮਾਤਾ ਆ ਗਈ।
ਹੂੰ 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 ਸਿੱਖ ਦੇ ਵਿੱਚ ਸ਼ੇਰਾਂ ਵਾਲੀ ਮਾਤਾ ਆ ਸਕਦੀ ਹੈ?
ਅਸੀਂ ਪਹਿਲਾਂ ਵੀ ਇੱਕ ਚੈਨਲ ਤੇ ਬੈਠੇ ਇਹੀ ਬਾਤ ਕੀਤੀ ਕਿ ਮੈਂ ਗੁਰਬਾਣੀ ਅਨੁਸਾਰ ਆਖਦਾ ਕਿ ਜਿਹੜੇ ਇੰਝ ਆਖਦੇ ਨੇ ਉਹ ਬਿਲਕੁਲ ਗਲਤ ਆਖਦੇ ਨੇ, ਇਹ ਪਖੰਡ ਹੈ, ਇਹ ਮਨਮਤ ਹੈ, ਬਿਲਕੁਲ ਨਹੀਂ ਆ ਸਕਦਾ।
ਹੂੰ ਹੂੰ ਹੂੰ
ਇਨਸਾਨ ਇਨਸਾਨ ਬਣ ਕੇ ਰਹੇ, ਜੋ ਪਰਮੇਸ਼ਰ ਨੇ ਉਹਨਾਂ ਨੂੰ, ਪਰਮਾਤਮਾ ਨੇ ਜੋ ਉਹਨਾਂ ਨੂੰ ਦਿੱਤਾ ਹੈ, ਰੱਬ ਦੀ ਭਜਨ ਬੰਦਗੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ, ਇਹ ਤੇ ਹੋ ਸਕਦਾ ਹੈ।
ਹੂੰ ਹੂੰ ਹੂੰ
ਪਰ ਕਿਸੇ ਬੰਦੇ ਦੇ ਵਿੱਚ ਕਿਸੇ ਆਤਮਾ ਦਾ ਆ ਜਾਣਾ, ਕਿਸੇ ਬੰਦੇ ਦੇ ਵਿੱਚ ਮਾਤਾ ਦਾ ਜਾਂ ਕਿਸੇ ਕਿਸੇ ਦਾ ਵੀ ਆ ਜਾਣਾ, ਇਹ ਨਹੀਂ ਮੁਨਾਸਿਬ।
ਹੂੰ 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 ਭੂਤਾਂ ਦੇ ਤੁਸੀਂ ਯਕੀਨ ਕਰਦੇ ਹੋ? ਭੂਤਾਂ ਹੁੰਦੀਆਂ, ਪ੍ਰੇਤ ਹੁੰਦੇ ਆ, ਠਿੱਠ ਕਰਦੇ ਆ, ਲੋਕਾਂ ਨੂੰ ਤੰਗ ਕਰਦੇ ਆ?
ਗੁਰਬਾਣੀ ਅਨੁਸਾਰ ਮਹਾਰਾਜ ਜੀ ਨੇ ਲਿਖਿਆ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਹੂੰ ਹੂੰ ਜੀ
ਮਹਾਰਾਜ ਜੀ ਨੇ ਸਭ ਭੂਤਾਂ ਪ੍ਰੇਤਾਂ ਦਾ ਵੀ ਜ਼ਿਕਰ ਕੀਤਾ ਹੈ।
ਜੀ
ਸਾਰੀਆਂ ਹੀ ਚੀਜ਼ਾਂ ਦੇਖੋ, ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਪੇੜ ਪੌਦੇ, ਪੰਛੀ, ਜੀਵ ਹਨ ਤੇ ਭੂਤ ਪ੍ਰੇਤ ਹਨ ਜਿਹੜੇ, ਇਹ ਵੀ ਇੱਕ ਜੂਨੀ ਦੇ ਵਿੱਚ ਮੰਨੇ ਗਏ ਹਨ।
ਜੀ।
ਤੇ ਜੇ ਗੁਰਬਾਣੀ ਅਨੁਸਾਰ ਦੇਖੀਏ, ਜੇ ਅੰਤਰੀਵ ਭਾਵ ਦੇਖੀਏ ਗੁਰਬਾਣੀ ਦਾ, ਜਿਹੜੇ ਵਿਦਵਾਨ ਨੇ ਉਹ ਇਹਦਾ ਅਰਥ ਸਿਰਫ ਔਰ ਸਿਰਫ ਇਹੀ ਕਰਦੇ ਨੇ ਕਿ ਜੋ ਗੁਰਬਾਣੀ ਤੋਂ ਵਾਂਝੇ ਨੇ, ਜੋ ਰੱਬ ਦੀ ਭਜਨ ਬੰਦਗੀ ਤੋਂ ਵਾਂਝੇ ਨੇ, ਉਹ ਚੱਲਦੇ ਫਿਰਦੇ ਭੂਤ ਨੇ।
ਹੂੰ ਹੂੰ ਹੂੰ
ਉਹ ਬੰਦੇ ਹਨ ਜਿਹੜੇ, ਉਹ ਬਿਲਕੁਲ ਭੂਤ ਨੇ। ਮੈਂ ਜਿਹੜੀ ਕਿਸੇ ਦੇ ਵਿੱਚ ਆਤਮਾ ਆ ਜਾਣੀ, ਇਹਦੇ ਵਿੱਚ ਤੇ ਮੈਂ ਯਕੀਨ ਨਹੀਂ ਰੱਖਦਾ।
ਹੂੰ ਹੂੰ
ਕਿਸੇ ਬੰਦੇ ਦੇ ਵਿੱਚ ਭੂਤ ਦਾ ਆ ਜਾਣਾ, ਇਹਦੇ 'ਚ ਯਕੀਨ ਨਹੀਂ ਰੱਖਦਾ।
ਹੂੰ
ਪਰ ਜਿਹੜਾ ਬੰਦਾ ਨਾਮ ਤੋਂ ਵਾਂਝਾ ਉਹ ਭੂਤ ਹੈ, ਜਿਹੜਾ ਬੰਦਾ ਗੁਰਬਾਣੀ ਤੋਂ ਵਾਂਝਾ ਉਹ ਭੂਤ ਹੈ।
ਹੂੰ
ਮੈਂ ਇਹਦੇ ਵਿੱਚ ਯਕੀਨ ਰੱਖਦਾ ਤੇ ਗੁਰੂ ਸਾਹਿਬ ਜੀ ਦੀ ਬਾਣੀ ਅਨੁਸਾਰ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਇਹ ਭੂਤ ਪ੍ਰੇਤ ਹੈ ਜਿਹੜਾ, ਇਹ ਵੀ ਇੱਕ ਜੂਨ ਹੈ। ਮੈਂ ਇਹਦੇ 'ਚ ਯਕੀਨ ਜ਼ਰੂਰ ਰੱਖਦਾ।
ਦੇਖਿਆ ਕਦੇ ਭੂਤ ਪ੍ਰੇਤ ਤੁਸੀਂ?
ਦੇਖੋ ਜੀ, ਦੇਖਿਆ ਤਾਂ ਕਿਸੇ ਨੇ ਹਵਾ ਨੂੰ ਵੀ ਨਹੀਂ, ਪਰ ਮਹਿਸੂਸ ਹੈ ਜਿਹੜਾ ਹਵਾ ਨੂੰ ਕੀਤਾ ਜਾਂਦਾ।
ਹੂੰ ਹੂੰ
ਪਰਮੇਸ਼ਰ ਨੂੰ, ਰੱਬ ਨੂੰ ਵੀ ਕਿਸੇ ਨੇ ਨਹੀਂ ਦੇਖਿਆ।
ਹੂੰ
ਭੂਤ ਪ੍ਰੇਤ ਹੈ ਜੋ ਦੇਖੋ, ਜਿੱਥੋਂ ਤੱਕ ਮੈਂ ਗਿਆਨ ਲਿਆ, ਮੈਨੂੰ ਪਤਾ ਲੱਗਿਆ, ਜਿੱਥੋਂ ਤੱਕ ਪੜ੍ਹਿਆ, ਜੋ ਸਾਡੀ ਖਾਲੀ ਸਪੇਸ ਹੈ, ਜਿਵੇਂ ਅਸੀਂ ਗੱਲਬਾਤ ਕਰ ਰਹੇ ਹਾਂ, ਤੇ ਜਦੋਂ ਕਿਤੇ ਸਾਨੂੰ ਇਹ ਸਮਾਂ ਯਾਦ ਆਏਗਾ ਗੱਲਬਾਤ ਕਰਨ ਦਾ, ਉਦੋਂ ਅਸੀਂ ਆਖਾਂਗੇ ਯਾਰ ਅਸੀਂ ਉਸ ਜਗ੍ਹਾ ਬੈਠੇ ਸਾਂ।
ਹੂੰ ਕਿੱਥੇ ਰਹਿੰਦੇ ਆ ਫਿਰ ਜੇ ਹੈ? ਹੂੰ ਜੀ। ਹੂੰ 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 ਹੂੰ
ਮਤਲਬ ਅਸੀਂ ਸਪੇਸ ਦੇ ਵਿੱਚ ਵੇਖਦੇ ਹਾਂ, ਅਸੀਂ ਜੋ ਵੀ ਜਗ੍ਹਾ ਹੁੰਦੀ ਹੈ ਉਸ ਵੱਲ ਵੇਖ ਕੇ ਸੋਚ ਕੇ ਗੱਲ ਕਰਦੇ ਹਾਂ।
ਜੀ।
ਜੋ ਅਸੀਂ ਗੱਲਬਾਤ ਕਰ ਰਹੇ ਹਾਂ ਉਹ ਵੀ ਇਸ ਸਪੇਸ ਦੇ ਵਿੱਚ ਹੈ। ਜੋ ਮਹਾਰਾਜ ਜੀ ਦੇ ਅਨੁਸਾਰ ਭੂਤ ਪ੍ਰੇਤ ਹਨ, ਜਿਨ੍ਹਾਂ ਵੱਲ ਜਿਹੜੇ ਵੀ ਭੂਤ ਪ੍ਰੇਤ ਹਨ, ਉਹ ਵੀ ਇਸ ਖਾਲੀ ਸਪੇਸ ਦੇ ਵਿੱਚ, ਜਿੰਨੀ ਖਾਲੀ ਸਪੇਸ, ਇਸ ਖਾਲੀ ਸਪੇਸ ਦੇ ਵਿੱਚ ਹਨ।
ਪਰ ਬਹੁਤ ਲੋਕਾਂ ਨਾਲ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਕਹਿੰਦੇ ਅਸੀਂ ਰੋਡ 'ਤੇ ਜਾਂਦੇ ਸੀ, ਰੋਡ 'ਤੇ ਜਾਂਦੇ ਵਕਤ ਇੱਕ ਔਰਤ ਮੂਹਰੇ ਆ ਗਈ, ਜਦੋਂ ਪਿੱਛੇ ਮੁੜ ਕੇ ਦੇਖਿਆ ਕੋਈ ਵੀ ਨਹੀਂ ਸੀ। ਇੱਦਾਂ ਦੀਆਂ ਘਟਨਾਵਾਂ ਵੀ ਆਉਂਦੀਆਂ ਸਾਹਮਣੇ।
ਦੇਖੋ ਜੀ, ਮੈਂ ਇਹਦੇ ਤੇ ਕੋਈ ਵੀ ਸਵਾਲ ਜਾਂ ਜਵਾਬ ਨਹੀਂ ਕਰਨਾ ਚਾਹੁੰਦਾ।
ਹੂੰ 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 ਹੂੰ
ਹੋ ਵੀ ਸਕਦਾ ਹੈ ਤੇ ਇਹਦੇ ਵਿੱਚ ਨਹੀਂ ਵੀ। ਦੇਖੋ, ਮਤਲਬ ਜੋ ਤੇ ਪਖੰਡ ਕਰਦੇ ਨੇ, ਤੇ ਗੱਡੀ ਵੱਜ ਗਈ ਕਿਸੇ ਦੀ, ਮੋਟਰਸਾਈਕਲ ਵੱਜ ਗਿਆ ਕਿਸੇ ਦਾ, ਤੇ ਉਹਨੇ ਨਾਮ ਲਾ ਦੇਣਾ ਵੀ ਭੂਤ ਹੈ, ਪ੍ਰੇਤ ਹੈ ਜਾਂ ਇੱਦਾਂ।
ਹੂੰ ਹੂੰ
ਇਹ ਕਹਾਣੀਆਂ ਦੇ ਵਿੱਚ ਹੀ ਠੀਕ ਰਹਿੰਦੇ ਨੇ।
ਹੂੰ
ਮੈਨੂੰ ਲੱਗਦਾ ਵੀ ਇਹ ਜਿਹੜੇ ਜੀਵ ਨੇ ਤੇ ਆਪ ਇੱਕ ਜੂਨੀ ਦੇ ਵਿੱਚ ਨੇ, ਇਹ ਕਿਸੇ ਨੂੰ ਕਿੱਦਾਂ ਤੰਗ ਕਰ ਸਕਦੇ ਨੇ ਜੀ।
ਹੂੰ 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 ਬਹੁਤ ਲੋਕ ਕਹਿੰਦੇ ਆ ਵੀ ਇਹਨਾਂ ਦਾ ਜਿਹੜਾ ਸਮਾਂ ਵਾ ਇੱਕ ਤੋਂ ਤਿੰਨ ਵਜੇ ਤੱਕ ਦਾ ਹੁੰਦਾ ਹੈ ਜਾਂ ਬਾਰਾਂ ਵਜੇ ਦਾ ਸਮਾਂ ਹੁੰਦਾ।
ਨਹੀਂ, ਮੈਂ ਇਹਦੇ ਬਾਰੇ ਵੀ ਕੋਈ ਚਾਨਣਾ ਨਹੀਂ ਪਾ ਸਕਦਾ। ਦੇਖੋ, ਜਿਹੜੀ ਚੀਜ਼ ਨੂੰ ਅਸੀਂ ਦੇਖਿਆ ਨਹੀਂ, ਜਿਹੜੀ ਚੀਜ਼ ਸਾਡੇ ਨਾਲ ਵਾਪਰੀ ਨਹੀਂ, ਉਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ।
ਹੂੰ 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 ਹੂੰ
ਜਿਹੜੀ ਚੀਜ਼ ਵਾਪਰੀ ਹੋਵੇ ਉਹਨੂੰ ਅਸੀਂ ਬਿਆਨ ਕਰ ਸਕਦੇ ਹਾਂ ਜੀ।
ਹੂੰ ਤੁਹਾਡੇ ਨਾਲ ਵਾਪਰੀ, ਤੁਸੀਂ ਮੰਨਦੇ ਨਹੀਂ ਫਿਰ ਇਹਦਾ ਮਤਲਬ?
ਜੀ। ਮੈਂ ਤੇ ਅੱਜ ਤੱਕ, ਤੁਸੀਂ ਦੇਖੀ ਹੈ?
ਹੂੰ।
ਤੁਸੀਂ ਦੇਖੀ ਹੈ?
ਸੁਣਿਆ ਉਹਨਾਂ ਬਾਰੇ?
ਨਹੀਂ ਦੇਖੀ ਹੈ ਤਾਂ ਦੱਸੋ ਜੀ।
ਨਹੀਂ ਨਹੀਂ, ਮੈਂ ਨਹੀਂ ਦੇਖੀ, ਮੈਂ ਸੁਣਿਆ ਉਹਨਾਂ ਬਾਰੇ।
ਅੱਜ ਤੱਕ ਮੈਂ ਵੀ ਨਹੀਂ ਦੇਖੀ, ਤੇ ਮੈਂ ਉਹਦੇ ਜਿਹੜੀ ਚੀਜ਼ ਮੈਂ ਦੇਖੀ ਹੈ ਮੈਂ ਉਹਦੇ 'ਚ ਮਤਲਬ ਯਕੀਨ ਕਰਦਾ, ਜਿਹੜੀ ਚੀਜ਼ ਸਪਰਸ਼ ਹੋਣ ਵਾਲੀ ਮੈਂ ਉਹਦੇ ਵਿੱਚ ਯਕੀਨ ਕਰਦਾ ਹਾਂ। ਜੇਕਰ ਤੁਸੀਂ ਅੱਗੋਂ ਸਵਾਲ ਕਰੋ ਕਿ ਹਵਾ ਨੂੰ ਵੀ ਨਹੀਂ ਦੇਖਿਆ ਤੇ ਰੱਬ ਨੂੰ ਵੀ ਨਹੀਂ ਦੇਖਿਆ, ਦੇਖੋ ਹਵਾ ਨੂੰ ਵੀ ਕਈ ਵਾਰ ਇਹੋ ਜਿਹਾ ਸਾਇੰਸ ਨੇ ਕੱਢੇ ਨਿਕਾਂਡ ਵੀ ਉਹ ਦੇਖਿਆ ਜਾ ਸਕਦਾ ਹੈ, ਹਵਾ ਨੂੰ ਵੀ ਕਈ ਵਾਰ ਵੇਖਿਆ ਗਿਆ ਹੈ, ਤੇ ਪਰਮੇਸ਼ਵਰ ਪ੍ਰਮਾਤਮਾ ਨੂੰ ਵੀ, ਪਰਮੇਸ਼ਰ ਨੂੰ ਵੀ ਅਸੀਂ ਆਪਣੇ ਹਿਰਦੇ ਦੇ ਵਿੱਚੋਂ ਪ੍ਰਕਾਸ਼ ਕਰਕੇ ਅਸੀਂ ਆਪਣੇ ਹਿਰਦੇ ਦੇ ਅੰਦਰ ਨਾਮ ਬਾਣੀ ਨਿਰੰਤਰ ਚਲਾ ਕੇ ਦਰਸ਼ਨ ਕਰ ਸਕਦੇ ਹਾਂ।
ਜੀ ਬਾਬਾ ਜੀ, ਇੱਕ ਸਵਾਲ ਮੈਂ ਹੋਰ ਕਰੂੰਗਾ ਤੁਹਾਨੂੰ।
ਜੀ।
ਤੁਸੀਂ ਬਹੁਤ ਵਾਰ ਇੱਕ ਸ਼ਬਦ ਵਰਤਿਆ ਪਰਮੇਸ਼ਵਰ।
ਜੀ।
ਜਿਹੜੇ ਇਹ ਨਾਮ ਲੈਂਦੇ ਆ ਉਹਨਾਂ ਤੋਂ ਕਈ ਲੋਕਾਂ ਨੂੰ ਕੀ ਤਕਲੀਫ ਹੈ?
ਜੀ, ਦੇਖੋ, ਪਰਮੇਸ਼ਰ ਜਿਹੜਾ ਨਾਮ ਹੈ ਪ੍ਰਮਾਤਮਾ ਦਾ, ਜੇਕਰ ਤੁਸੀਂ ਕਿਸੇ ਹੋਰ ਧਰਮ ਵੱਲ ਜਾਂ ਕਿਸੇ ਹੋਰ ਗੱਲ ਵੱਲ ਧਿਆਨ ਦੇਣਾ ਦਿਵਾਉਣਾ ਚਾਹੁੰਦੇ ਹੋ, ਜਿਹੜਾ ਨਾਮ ਹੈ ਪ੍ਰਮਾਤਮਾ ਦਾ ਉਹ ਇੱਕ ਹੈ, ਉਹ ਬਹੁਤ ਨੇ।
ਜੇ ਜੇ ਇੱਕ ਹੈ ਤੇ ਲੜਾਈ ਕਾਹਦੀ ਹੈ?
ਦੇਖੋ,
ਫਿਰ ਫਿਰ ਹਿੰਦੂ ਨਾਲ ਕਾਹਦਾ ਵੈਰ ਹੈ? ਫਿਰ ਈਸਾਈ ਨਾਲ ਕਾਹਦਾ ਵੈਰ ਹੈ?
ਪਰਮਾਤਮਾ ਇੱਕ ਹੈ, ਪਰ ਉਹਦੇ ਨਾਮ ਹਨ ਜਿਹੜੇ ਉਹ ਵੱਖਰੋ ਵੱਖਰੇ ਲਏ ਜਾਂਦੇ ਨੇ। ਜਿੱਦਾਂ ਗੋਪਾਲ ਵੀ ਆਖਿਆ ਜਾਂਦਾ ਹੈ, ਰਾਮ ਵੀ ਆਖਿਆ ਜਾਂਦਾ ਹੈ, ਪਰਮੇਸ਼ਵਰ ਵੀ ਆਖਿਆ ਜਾਂਦਾ ਹੈ, ਰੱਬ ਵੀ ਆਖਿਆ ਜਾਂਦਾ ਹੈ। ਨਾਮ ਪਰਮਾਤਮਾ ਦੇ ਵੱਖੋ ਵੱਖਰੇ ਨੇ, ਰੱਬ ਦੇ ਵੱਖੋ ਵੱਖਰੇ ਨੇ, ਪਰ ਸਮਝਣ ਵਾਲੇ ਨਾਮ ਬਾਣੀ ਦੇ ਨਾਲ ਜੁੜ ਕੇ, ਭਜਨ ਬੰਦਗੀ ਦੇ ਨਾਲ ਜਾਂ ਆਪਣੇ ਧਰਮ ਦੇ ਵਿੱਚ ਜਿਹੜੇ ਵੀ ਸੱਚੇ ਨੇ ਤੇ ਪਰਪੱਕ ਨੇ, ਉਹ ਜੁੜ ਕੇ ਇਸ ਪਰਮਾਤਮਾ ਦੇ, ਰੱਬ ਦੇ, ਵਾਹਿਗੁਰੂ ਦੇ, ਅੱਲਾ ਦੇ ਇਸ ਭੇਦ ਨੂੰ ਜਾਣ ਲੈਂਦੇ ਨੇ। ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਇਦਾਂ ਜਾਣ ਲੈਂਦੇ ਨੇ ਉਹਨਾਂ ਦੇ ਅੰਦਰ ਕੋਈ ਸ਼ੰਕਾ ਰਹਿ ਜਾਂਦਾ ਕਿਸੇ ਦੇ ਧਰਮ ਬਾਰੇ। ਹਾਂ ਦੇਖੋ, ਤੁਸੀਂ ਗੱਲ ਬਹੁਤ ਸੋਹਣੀ ਕੀਤੀ। ਜੇ ਕੋਈ ਪਖੰਡ ਕਰਦਾ ਪਿਆ ਹੋਵੇ ਰੱਬ ਦਾ ਨਾਮ ਲੈ ਕੇ, ਦਿਓ ਕਿ ਕਿਸੇ ਧਰਮ ਦੇ ਵਿੱਚ ਕੋਈ ਬੰਦਾ ਹੈ ਤੇ ਉਹ ਆਪਣੇ ਚਰਨੀ ਹੱਥ ਲਵਾ ਰਿਹਾ ਹੈ ਜਾਂ ਉਹ ਆਪਣੇ ਨਾਲ ਜੋੜ ਰਿਹਾ ਹੈ ਜਾਂ ਕਿੱਦਾਂ ਵੀ ਹੈ, ਗਲਤ ਉੱਥੇ ਕੀਤਾ ਜਾ ਰਿਹਾ ਕਾਰਜ, ਤਾਂ ਫਿਰ ਉਹ ਬਿਲਕੁਲ ਗਲਤ ਹੈ। ਜੇਕਰ ਕੋਈ ਨਾਮ ਦੇ ਨਾਲ, ਜੇ ਕੋਈ ਰੱਬ ਦੇ ਪਰ ਭਜਨ ਬੰਦਗੀ ਦੇ ਨਾਲ ਜੋੜ ਰਿਹਾ ਹੈ, ਕਿਸੇ ਵੀ ਧਰਮ ਦੇ ਵਿੱਚ ਚਲੇ ਜਾਓ, ਉਹਨਾਂ ਦੀਆਂ ਪਵਿੱਤਰ ਕਿਤਾਬਾਂ ਨੇ। ਜੇਕਰ ਕੋਈ ਉਹਨਾਂ ਪਵਿੱਤਰ ਕਿਤਾਬਾਂ ਦੇ ਨਾਲ, ਉਹਨਾਂ ਪਵਿੱਤਰ ਗ੍ਰੰਥਾਂ ਦੇ ਨਾਲ ਜੋੜ ਰਿਹਾ ਹੈ, ਤੇ ਉਹ ਬੰਦਾ ਮੈਂ ਕਹਿੰਦਾ ਬਿਲਕੁਲ ਸਹੀ ਹੈ। ਜੇ ਉਹ ਬੰਦਾ ਆਪਣੇ ਆਪ ਨਾਲ ਜੋੜ ਰਿਹਾ ਹੈ, ਪਖੰਡਵਾਦਤਾ ਦੇ ਨਾਲ ਜੋੜ ਰਿਹਾ ਹੈ, ਫਿਰ ਉਹ ਬਿਲਕੁਲ ਗਲਤ ਹੈ ਜੀ।
ਹੂੰ ਬਾਬਾ ਜੀ, ਤੁਸੀਂ ਸਾਰੀਆਂ ਗੱਲਾਂ ਦੱਸੀਆਂ ਵੀ ਰਾਮ ਵੀ ਹੈ, ਅੱਲਾ ਵੀ ਹੈ, ਗੋਡ ਵੀ ਹੈ, ਵਾਹਿਗੁਰੂ ਵੀ ਹੈ।
ਜੀ।
ਤਾਂ ਫਿਰ ਲੜਾਈ ਕਿਹੜੀ ਗੱਲ ਦੀ ਰਹਿੰਦੀ ਹੈ, ਇਹ ਸਪਸ਼ਟ ਕਰੋ। ਕਿਉਂ ਕਿਸੇ ਦੀਆਂ ਚਰਚਾਂ ਢਾਹ ਦਿੱਤੀਆਂ ਜਾਂਦੀਆਂ, ਕਿਉਂ ਕਿਸੇ ਦੇ ਮੰਦਰਾਂ ਤੇ ਹਮਲੇ ਹੋ ਜਾਂਦੇ ਆ, ਇਦਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਹੁੰਦੀਆਂ, ਕਿਉਂ ਕਿਸੇ ਦੇ ਬੰਬ ਸਿੱਟ ਦਿੱਤਾ ਜਾਂਦਾ?
ਦੇਖੋ ਜੀ, ਉਹ ਇਨਸਾਨਾਂ ਦੀ ਆਪੋ ਆਪਣੀ ਬੁੱਧੀ ਹੈ।
ਹੂੰ
ਮੈਂ ਕਿਸੇ ਦੇ ਹੱਕ ਵਿੱਚ ਨਹੀਂ, ਮੈਂ ਸਿਰਫ ਔਰ ਸਿਰਫ ਇਨਸਾਨੀਅਤ ਦੇ ਹੱਕ ਵਿੱਚ ਹਾਂ।
ਹੂੰ ਜੀ।
ਜਿਨ੍ਹਾਂ ਦੇ ਅੰਦਰ ਇਨਸਾਨੀਅਤ ਜਾਗਦੀ ਹੈ, ਉਹ ਮੈਨੂੰ ਨਹੀਂ ਲੱਗਦਾ ਵੀ ਸੱਚੇ ਹਿੰਦੂ ਦੇ ਮੰਦਰ ਨੂੰ ਢਾਏਗਾ, ਸੱਚੇ ਈਸਾਈ ਦੇ ਕਿਸੇ ਚਰਚ ਨੂੰ ਢਾਏਗਾ, ਜਾਂ ਸੱਚੇ ਜਿਹੜਾ ਇਨਸਾਨ ਹੈ ਉਹਦੇ ਕਿਸੇ ਵੀ ਤਰੀਕੇ ਦਾ ਬਣਾਇਆ ਹੋਇਆ ਜੋ ਰੱਬ ਦਾ ਘਰ ਹੈ, ਬੰਦਗੀ ਦਾ ਘਰ ਹੈ, ਉਹਨੂੰ ਢਾਏਗਾ।
ਹੂੰ ਹੂੰ ਹੂੰ
ਦੇਖੋ, ਇਹਨੂੰ ਹੋਰ ਪੱਖ ਦੇ ਵਿੱਚ ਲੈ ਕੇ ਨਾ ਜਾਣਾ।
ਜੀ।
ਮੈਂ ਪਖੰਡਵਾਦਤਾ ਦੇ ਖਿਲਾਫ ਹਾਂ, ਪਰ ਮੈਂ ਇਨਸਾਨੀਅਤ ਦੇ ਵੀ ਨਾਲ ਹਾਂ।
ਹੂੰ ਇਹ ਹੂੰ ਹੂੰ
ਇਨਸਾਨੀਅਤ ਵੀ ਇਨਸਾਨ ਨੂੰ ਆਪਣੇ ਅੰਦਰ ਰੱਖਣੀ ਚਾਹੀਦੀ ਹੈ।
ਹੂੰ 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 ਹੂੰ
ਜਿੱਥੇ ਪਖੰਡ ਹੋ ਰਿਹਾ ਹੈ, ਜਿੱਥੇ ਗਲਤ ਹੋ ਰਿਹਾ ਹੈ, ਜੇਕਰ ਉੱਥੇ ਇਹੋ ਜਿਹਾ ਕਾਰਜ ਹੋ ਰਿਹਾ ਤੇ ਮੈਂ ਮੁਨਾਸਿਬ ਸਮਝਦਾ।
ਹੂੰ ਮੂਰਤੀ ਮੂਰਤੀਆਂ ਮੂਹਰੇ ਜੋਤ ਲਾਉਣੀ ਹੈ ਜਿਹੜੀ, ਉਹ ਇੱਕ ਸਭ ਕਹਿੰਦੇ ਇੱਕ ਪਖੰਡਵਾਦ ਹੈ, ਪਰ ਜਦੋਂ ਉਹੀ ਜੋਤ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਮੂਹਰੇ, ਉਹਨਾਂ ਦੇ ਸਰੂਪ ਮੂਹਰੇ ਲੱਗ ਜਾਂਦੀ ਹੈ, ਉਹ ਸਹੀ ਕਿਵੇਂ ਹੋ ਜਾਂਦਾ ਫਿਰ?
ਜੀ ਜੀ
ਜਿਹੜੇ ਲੋਕ ਲਾਉਂਦੇ ਆ, ਬਹੁਤ ਵੱਡਾ ਸਵਾਲ ਹੈ ਇਹ।
ਦੇਖੋ, ਜੋ ਮੂਰਤੀਆਂ ਮੂਹਰੇ ਆਖ ਰਹੇ ਹੋ ਤੁਸੀਂ ਜਾਂ ਬਾਬਾ ਦੀਪ ਸਿੰਘ ਜੀ ਅੱਗੇ ਦੇ, ਆਪੋ ਆਪਣੇ ਧਰਮ ਦੇ ਵਿੱਚ ਕੋਈ ਉਹਨਾਂ ਦੇ ਡਿਸਪਲਿਨ ਜਾਂ ਉਹਨਾਂ ਦੇ ਕੋਈ ਰੂਲ ਨੇ।
ਹੂੰ
ਜਿੱਦਾਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਜੋਤ ਲਾਈ ਜਾਂਦੀ ਹੈ, ਇਹ ਮੈਂ ਪਖੰਡਵਾਦ ਨਹੀਂ ਮੰਨਦਾ।
ਕੀ ਉਹ ਪਖੰਡਵਾਦ ਨਹੀਂ? ਹੂੰ
ਈਵਨ ਕਿ ਜਿਹੜੇ ਵੀ ਲੋਕ ਜੋਤ ਲਾਉਂਦੇ ਨੇ, ਮੂਰਤੀ ਅੱਗੇ ਜੋਤ ਲਾਉਂਦੇ ਨੇ ਜਾਂ ਜੋ ਮੂਰਤੀਆਂ ਅੱਗੇ ਜੋਤ ਲਾਉਂਦੇ ਨੇ, ਉਹਨਾਂ ਨੂੰ ਉਹਨਾਂ ਦਾ ਧਰਮ ਮੁਬਾਰਕ ਹੈ।
ਹੂੰ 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 ਹੂੰ
ਮੈਨੂੰ ਸਿਰਫ ਔਰ ਸਿਰਫ ਸਿੱਖ ਧਰਮ ਬਾਰੇ ਪਤਾ ਹੈ।
ਹੂੰ
ਸਿੱਖ ਧਰਮ ਦੇ ਵਿੱਚ ਜੋ ਗੁਰੂ ਸਾਹਿਬ ਜੀ ਦੀ ਪ੍ਰਕਾਸ਼, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਉੱਥੇ ਜੋਤ ਲੱਗਦੀ ਹੈ, ਜਾਂ ਫਿਰ ਉਹਨਾਂ ਦੀ ਤਸਵੀਰ।
ਹੂੰ ਹੂੰ ਹੂੰ
ਦੇਖੋ, ਤਸਵੀਰਾਂ ਦਾ ਸਮਾਂ, ਤਸਵੀਰਾਂ ਦਾ ਜੋ ਦੌਰ ਚੱਲ ਰਿਹਾ ਹੈ, ਇਹ ਤੇ ਸਿਰਫ ਔਰ ਸਿਰਫ ਮਨ ਦੀ ਘਾੜਤ ਹੈ।
ਹੂੰ ਹੂੰ
ਇਹ ਤਸਵੀਰਾਂ ਜਿਹੜੀਆਂ ਚੱਲ ਰਹੀਆਂ ਨੇ, ਇਹ ਮਨ ਦੇ ਨਾਲ ਬਣਾਈਆਂ ਗਈਆਂ ਨੇ।
ਹੂੰ
ਉਸ ਵੇਲੇ ਕਿਹੜੇ ਕੈਮਰੇ ਸਨ ਜਾਂ ਉਸ ਵੇਲੇ ਕੀ ਸੀ ਜਿਹਦੇ ਨਾਲ ਤਸਵੀਰਾਂ ਬਣਾਈਆਂ ਗਈਆਂ ਹੁਣ?
ਹੂੰ ਹੂੰ
ਹਾਂ, ਕੁਝ ਤਸਵੀਰਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਮਤਲਬ ਕਿਸੇ ਨੇ ਸਾਹਮਣਿਓਂ ਬੈਠ ਕੇ ਕਿਸੇ ਚਿੱਤਰਕਾਰ ਨੇ ਬਣਾਈਆਂ ਨੇ, ਤੇ ਉਹਨਾਂ ਤਸਵੀਰਾਂ ਨੂੰ ਸਿੱਖ ਪੰਥ ਵੀ ਮੰਨਦਾ ਹੈ।
ਹੂੰ
ਪਰ ਜਿਹੜੀਆਂ ਜ਼ਿਆਦਾਤਰ ਅੱਜ ਕੱਲ੍ਹ ਮਨਮਤ ਚੱਲ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲ ਆਈਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿੱਥੇ ਪ੍ਰਕਾਸ਼ਨ, ਉੱਥੇ ਜੋਤ ਪ੍ਰਕਾਸ਼ ਹੁੰਦੀ ਹੈ।
ਹੂੰ ਜੀ।
ਉਹ ਕਿਉਂ ਹੁੰਦੀ ਹੈ? ਕਿਉਂਕਿ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਜਗ ਦੀ ਜੋਤ, ਦਸਾਂ ਗੁਰੂ ਸਾਹਿਬ ਜੀ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਹਨ ਹੈ।
ਹੂੰ ਹੂੰ ਹੂੰ
ਤੇ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕ ਲੌ ਜਾਣ ਕੇ, ਇੱਕ ਜੋਤ ਜਾਣ ਕੇ, ਸਾਡੇ ਜੀਵਨ 'ਚ ਜੋ ਉਜਾਲਾ ਕਰਦੇ ਹਨ ਉਹ ਜਾਣ ਕੇ ਅਸੀਂ ਮਹਾਰਾਜ ਜੀ ਅੱਗੇ ਇਹ ਜੋਤ ਹੈ ਜਿਹੜੀ ਇਹ ਬਾਲਦੇ ਹਾਂ।
ਜੀ। ਜੀ।
ਮੈਨੂੰ ਕਿਸੇ ਹੋਰ ਧਰਮ ਬਾਰੇ ਨਹੀਂ ਪਤਾ, ਉਹਨਾਂ ਦਾ ਧਰਮ ਭਾਈ ਉਹਨਾਂ ਨੂੰ ਮੁਬਾਰਕ।
ਜੀ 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 ਜੀ
ਤੁਸੀਂ ਕਰਦੇ ਰਹਿੰਦੇ ਹੋ ਨਾ, ਤੁਸੀਂ ਕਿਸੇ ਹੋਰ ਹਿੰਦੂ ਦੇ ਨਾਲ ਵੀ ਕਰ ਲੈਣਾ, ਪੰਡਤ ਦੇ ਨਾਲ ਵੀ ਕਰ ਲੈਣਾ, ਜਾਂ ਕਿਸੇ ਮੌਲਵੀ ਦੇ ਨਾਲ, ਜਿਨ੍ਹਾਂ ਦਾ ਵੀ ਸਮਾਂ ਮਿਲੇ।
ਜੀ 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 ਜੀ।
ਜੀ
ਖਾਲਸਾ ਜੀ, ਜਦੋਂ ਧੂਫਾ ਦੂਜਿਆਂ ਦੀਆਂ ਮੂਰਤੀਆਂ ਮੂਹਰੇ ਲੱਗਦੀਆਂ ਉਦੋਂ ਤਾਂ ਗਲਤ ਹੋ ਜਾਂਦੀਆਂ, ਜਦੋਂ ਮਹਾਰਾਜ ਦੇ ਪ੍ਰਕਾਸ਼ ਮੂਹਰੇ ਲੱਗਦੀਆਂ ਉਦੋਂ ਕਹਿ ਦਿੰਦੇ ਆ ਜੀ ਇਹ ਧੂਫ ਲਾਉਣੀ ਜ਼ਰੂਰੀ ਹੈ।
ਦੇਖੋ ਜੀ, ਮੈਂ ਪਹਿਲਾਂ ਵੀ ਆਪ ਜੀ ਨੂੰ ਇਹਦਾ ਜਵਾਬ ਦਿੱਤਾ ਹੈ।
ਜੀ।
ਜੇ ਤੁਸੀਂ ਧਰਮ ਦੀ ਗੱਲ ਕਰਦੇ ਹੋ ਤੇ ਇਹ ਆਪ ਜੀ ਆਪਣਾ ਸਵਾਲ ਵਾਪਸ ਲੈ ਲਓ, ਇਹਦਾ ਮੈਂ ਜਵਾਬ ਨਹੀਂ ਦੇ ਸਕਦਾ।
ਹੂੰ ਜੀ। ਹੂੰ ਹੂੰ
ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਇਹ ਧੂਫ ਲੱਗਦੀ ਇਹਦੇ ਬਾਰੇ ਪੁੱਛਦੇ ਹੋ ਤੇ ਮੈਂ ਆਪ ਜੀ ਨੂੰ ਜਵਾਬ ਜ਼ਰੂਰ ਦਿੰਦਾ।
ਹੂੰ ਹੂੰ ਕਿਉਂ ਲੱਗਦੀ ਹੈ ਸਾਨੂੰ ਦੱਸੋ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਇਹ ਧੂਫ ਦਾ ਕਾਰਨ ਸਿੱਧਾ ਤੇ ਸਿੰਪਲ ਹੈ ਕਿ ਇਹ ਧੂਫ ਜਿਹੜੀ ਲੱਗਦੀ ਹੈ ਸੁਗੰਧੀਦਾਇਕ ਹੁੰਦੀ ਹੈ, ਇਹਦੇ ਨਾਲ ਸੁਗੰਧੀ ਆਉਂਦੀ ਹੈ ਤੇ ਜਿਹੜਾ ਵਾਤਾਵਰਨ ਹੈ ਇਹ ਸ਼ੁੱਧ ਹੁੰਦਾ ਹੈ ਤੇ ਸ਼ੁੱਧ ਹੋਣ ਦੇ ਨਾਲ ਜਿਹੜਾ ਮਨ ਦਾ ਟਿਕਾਅ ਇਹ ਬਹੁਤ ਜ਼ਿਆਦਾ ਬਣਦਾ ਹੈ ਜੀ।
ਹੂੰ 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 ਜੀ। ਇੱਕ ਇਹ ਸਵਾਲ ਵੀ ਰਹੂਗਾ, ਲੱਖਾਂ ਗੁਰਦੁਆਰੇ ਨੇ, ਮੰਦਿਰ ਨੇ, ਮਸੀਤਾਂ ਨੇ, ਤਾਂ ਉੱਥੇ ਬਹੁਤ ਲੋਕ ਜਾਂਦੇ ਨੇ, ਪਰ ਤਾਂ ਵੀ ਅੱਜ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਲੋਕ ਨਾਸਤਿਕ ਹੋ ਰਹੇ ਆ, ਕਾਰਨ ਕੀ ਹੈ?
ਦੇਖੋ ਜੀ, ਕਾਰਨ ਹੈ ਬਹੁਤ ਵੱਡਾ। ਅੱਜ ਕੱਲ੍ਹ ਦੇ ਜਿਹੜੇ ਪ੍ਰਚਾਰਕ ਨੇ ਸੱਚ ਤੇ ਕੁਝ ਦੱਸ ਹੀ ਨਹੀਂ ਰਹੇ।
ਹੂੰ ਹੂੰ
ਪ੍ਰਚਾਰ ਕਰਨ ਦਾ ਮਤਲਬ ਕੀ ਸੀ?
ਹੂੰ
ਸਿਰਫ ਰੱਬ ਦੇ ਨਾਲ ਜੋੜਨਾ, ਸਿਰਫ ਖੁਦਾ ਦੇ ਨਾਲ ਜੋੜਨਾ, ਸਿਰਫ ਪਰਮੇਸ਼ਰ ਦੇ ਨਾਲ ਜੋੜਨਾ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਜਿਹੜੇ ਪ੍ਰਚਾਰਕ ਨੇ, ਜਿਹੜੇ ਆਪਣੇ ਆਪ ਨੂੰ ਬਹੁਤ ਉੱਚੇ ਬਾਬੇ ਵੱਡੇ ਕਹਾਉਣ ਵਾਲੇ ਨੇ, ਉਹ ਆਪਣੇ ਆਪ ਨਾਲ ਜੋੜ ਰਹੇ ਨੇ ਤੇ ਧਰਮ ਨੂੰ ਆਪਣੇ ਨਾਲ ਜੋੜ ਕੇ ਆਪਣੇ ਪੈਰੀਂ ਹੱਥ ਲਵਾਉਂਦੇ ਪਏ ਨੇ ਤੇ ਸਿੱਖੀ ਦਾ ਵੀ ਘਾਣ ਕਰਦੇ ਪਏ ਨੇ।
ਹੂੰ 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 ਹੂੰ
ਹੋਰ ਧਰਮਾਂ ਬਾਰੇ ਮੈਨੂੰ ਇੰਨਾ ਜ਼ਿਆਦਾ ਗਿਆਤ ਨਹੀਂ
ਬਹੁਤ ਜਿਹੜੇ ਵਿਵਾਦ ਵੀ ਬਣਦੇ ਆ ਕਥਾਵਾਚਕਾਂ ਤੇ, ਉਹ ਕਹਿੰਦੇ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਡੇ ਵਰਗੇ ਸੀ, ਅਸੀਂ ਉਹਨਾਂ ਵਰਗੇ ਆ।
ਜੀ। ਦੇਖੋ ਜੀ, ਇਹਦਾ ਮੈਂ ਜਵਾਬ ਇੱਕ ਚੈਨਲ ਤੇ ਪਹਿਲਾਂ ਵੀ ਦੇ ਚੁੱਕਿਆ।
ਹੂੰ ਜੀ।
ਜਿਹੜੇ ਵਿਅਕਤੀ ਇੰਜ ਆਖਦੇ ਨੇ ਕਿ ਗੁਰੂ ਅਰਜਨ ਦੇਵ ਸਾਹਿਬ ਸਾਡੇ ਵਰਗੇ ਨੇ ਤੇ ਅਸੀਂ ਉਹਨਾਂ ਵਰਗੇ ਹਾਂ, ਮੈਂ ਕਹਿੰਦਾ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ।
ਹੂੰ ਹੂੰ ਹੂੰ
ਜਿਹੜੇ ਪ੍ਰਚਾਰਕ ਦੀ ਤੁਸੀਂ ਗੱਲ ਕਰਦੇ ਹੋ, ਮੈਂ ਬਿਲਕੁਲ ਸੁਣਿਆ ਉਹਨਾਂ ਨੂੰ, ਮੈਂ ਨਾਮ ਨਹੀਂ ਲਵਾਂਗਾ।
ਹੂੰ ਹੂੰ ਜੀ। ਜੀ।
ਤੇ ਉਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ।
ਹੂੰ
ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਬੜਾ ਦੁੱਖ ਦਿੱਤਾ ਉਹਨਾਂ ਦੇ ਸਕੇ ਭਰਾ ਨੇ, ਉਹ ਸ਼ਰੀਕ ਬਣ ਕੇ ਉਹਨਾਂ ਤਪਾਇਆ, ਪਰ ਮਹਾਰਾਜ ਸਾਹਿਬ ਜੀ ਤੱਤੀ ਤਵੀ ਤੇ ਬੈਠ ਕੇ ਵੀ ਨਹੀਂ ਤਪੇ।
ਹੂੰ ਹੂੰ ਹੂੰ
ਮਹਾਰਾਜ ਜੀ ਨੇ ਪਵਿੱਤਰ ਬਾਣੀ ਉਚਾਰਨ ਕੀਤੀ, ਜਿਹਨੂੰ ਕਿਤੇ ਅਸੀਂ ਪ੍ਰੇਮ ਦੇ ਨਾਲ ਇੱਕ ਵਾਰ ਵਾਹਿਗੁਰੂ ਕਹਿ ਦਈਏ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿ ਦਈਏ ਤੇ ਹਿਰਦਾ ਜਿਹੜਾ ਇਹ ਠੰਡਾ ਹੋ ਜਾਂਦਾ ਹੈ।
ਹੂੰ
ਦੇਖੋ, ਜਿਹੜੇ ਪ੍ਰਚਾਰਕ ਗੁਰੂ ਸਾਹਿਬ ਮਹਾਰਾਜ ਜੀ ਨੂੰ ਆਪਣੇ ਨਾਲ ਤੁਲਨਾ ਕਰਕੇ ਆਖਦੇ ਪਏ ਨੇ, ਮੈਂ ਕਹਿੰਦਾ ਉਹ ਬਿਲਕੁਲ ਮੂਰਖ ਨੇ, ਉਹਨਾਂ ਨੂੰ ਪ੍ਰਚਾਰਕ ਨਹੀਂ ਕਿਹਾ ਜਾ ਸਕਦਾ।
ਹੂੰ
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਹਨ ਜਿਨ੍ਹਾਂ ਪਵਿੱਤਰ ਬਾਣੀ ਪ੍ਰਕਾਸ਼ ਕੀਤੀ, ਜਿਨ੍ਹਾਂ ਗੁਰਬਾਣੀ ਨੂੰ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ, ਉਹਨਾਂ ਵਰਗੇ ਅਸੀਂ ਕਿੰਜ ਬਣ ਸਕਦੇ ਹਾਂ ਜੀ?
ਹੂੰ
ਮੈਂ ਕਹਿੰਦਾ ਉਹਨਾਂ ਵਰਗੇ ਤੇ ਜੇਕਰ ਲੱਖਾਂ ਕਰੋੜਾਂ ਜਨਮ ਲੈ ਕੇ ਵੀ ਇਸ ਦੁਨੀਆ 'ਚ ਆਈਏ, ਚੰਗੇ ਕਰਮ ਕਰਦੇ ਰਹੀਏ, ਤਾਂ ਵੀ ਨਹੀਂ ਬਣ ਸਕਦੇ।
ਹੂੰ
ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਈਵਨ ਕਿ ਕੋਈ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਹਿਲੀ ਜੋਤ, ਦੂਜੀ ਜੋਤ ਹੈ, ਉਹਨਾਂ ਵਰਗਾ ਕੋਈ ਨਹੀਂ ਬਣ ਸਕਦਾ ਦੁਨੀਆ 'ਚ।
ਹੂੰ
ਸਿਰਫ ਔਰ ਸਿਰਫ ਉਹੀ ਸਨ, ਉਹਨਾਂ ਵਰਗਾ ਹੋਰ ਕੋਈ ਨਹੀਂ।
ਮੇਰਾ ਸਵਾਲ ਇਹ ਰਹੂਗਾ ਵੀ ਲੋਕਾਂ ਨੂੰ ਬਾਣੀ ਨਾਲ ਜੋੜਿਆ ਜਾਵੇ ਜਾਂ ਬਾਣੇ ਨਾਲ ਜੋੜਿਆ ਜਾਵੇ?
ਦੇਖੋ ਜੀ, ਗੁਰੂ ਸਾਹਿਬ ਮਹਾਰਾਜ ਜੀ ਨੇ ਬਾਣੀ ਨਾਲ ਵੀ ਜੋੜਿਆ ਤੇ ਬਾਣੇ ਨਾਲ ਵੀ ਜੋੜਿਆ।
ਹੂੰ ਪਰ ਬਹੁਤ ਲੋਕ ਤਾਂ ਇਕੱਲੇ ਬਾਣੇ ਨਾਲ ਜੁੜੇ ਆ, ਬਾਣੀ ਨਾਲ ਤਾਂ ਕੋਈ ਵੀ ਨਹੀਂ ਜੁੜਿਆ ਜੇ ਗੱਲ ਕਰ ਲਈਏ ਤਾਂ।
ਉਹ ਉਹਨਾਂ ਦੀ ਮਾਨਸਿਕਤਾ।
ਕੀ ਤੁਸੀਂ ਬਾਣੀ ਨਾਲ ਜੁੜੇ ਹੋ?
ਜੀ ਮੈਂ ਗੁਰੂ ਸਾਹਿਬ ਮੈਂ ਇੰਜ ਤੇ ਆਖ ਨਹੀਂ ਸਕਦਾ, ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਿਹਾ ਬਾਣੀ ਦੇ ਨਾਲ ਵੀ ਤੇ ਬਾਣੇ ਦੇ ਨਾਲ ਵੀ ਜੁੜਨ ਦੀ।
ਕੋਸ਼ਿਸ਼ ਕਰ ਰਹੇ ਹੋ ਜਾਂ ਜੁੜੇ ਹੋ? ਜੀ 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 ਜਿਹੜੇ ਬੰਦੇ ਬਾਣੀ ਦੇ ਨਾਲ ਜੁੜੇ ਆ, ਉਹਨਾਂ ਨੇ ਅੱਜ ਤੱਕ ਆਪਣੇ ਬੱਚਿਆਂ ਦੀਆਂ ਇੰਟਰਕਾਸਟ ਮੈਰਿਜਾਂ ਕਿਉਂ ਨਹੀਂ ਕੀਤੀਆਂ? ਕਿਉਂ ਨਹੀਂ ਮਾਨਵ ਦੀ ਜਾਤ ਇੱਕ ਮੰਨੀ?
ਦੇਖੋ ਜੀ, ਮੈਂ ਇਹਦੇ ਤੇ ਬਹੁਤਾ ਵੱਡਾ ਜਿਹੜਾ ਜਵਾਬ ਹੈ ਇਹ ਨਹੀਂ ਦੇ ਸਕਦਾ, ਉਹ ਉਹਨਾਂ ਦੀ ਮਾਨਸਿਕਤਾ ਹੈ।
ਖਾਲਸਾ ਜੀ, ਬਾਣੀ ਦੀ ਗੱਲ ਕਰ ਲਈਏ ਤਾਂ ਪੱਗਾਂ ਬੰਨੀਆਂ ਹੋਈਆਂ, ਦਾੜੇ ਰੱਖੇ ਹੋਏ ਆ, ਪਰ ਸਿਵੇ ਵੀ ਅਲੱਗ ਕਰ ਲਏ ਆ, ਮਜ਼੍ਹਬੀ ਸਿੱਖਾਂ ਦਾ, ਜੱਟਾਂ ਦਾ, ਆ ਚਮਿਆਰਾਂ ਦਾ। ਕੀ ਐਦਾਂ ਕਰਨਾ ਠੀਕ ਹੈ? ਇੱਥੋਂ ਤੱਕ ਕਿ ਗੁਰਦੁਆਰੇ ਵੀ ਅਲੱਗ-ਅਲੱਗ ਬਣ ਗਏ, ਜਿੱਥੇ ਬਾਣੀ ਇੱਕ ਚੱਲਦੀ ਹੈ, ਮਾਨਸ ਕੀ ਜਾਤ ਏਕ ਹੈ। ਤੇ ਕੀ ਲੱਗਦਾ ਵੀ ਲੋਕ ਬਾਣੀ ਦੇ ਨਾਲ ਹਲੇ ਵੀ ਲੱਗਦਾ ਤੁਹਾਨੂੰ ਜੁੜੇ ਆ?
ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨਾਲ ਜਿਹੜੇ ਜੁੜੇ ਨੇ, ਮੈਂ ਆਪ ਜੀ ਨੂੰ ਉਂਗਲਾਂ ਤੇ ਗਿਣਾ ਸਕਦਾ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਜੋ ਸ਼ਾਦੀ ਗੁਰੂ ਸਾਹਿਬ ਜੀ ਦੇ ਬਚਨਾਂ ਅਨੁਸਾਰ ਕੀਤੀ।
ਹੂੰ ਹੂੰ
ਜਿਹੜੀ ਤੁਸੀਂ ਸ਼ਾਦੀ ਦੀ ਗੱਲ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਜਿਹੜੇ ਜੁੜੇ ਨੇ, ਮੈਨੂੰ ਨਹੀਂ ਲੱਗਦਾ ਪਵਿੱਤਰ ਬਾਣੀ ਨਾਲ ਜਿਹੜੇ ਜੁੜੇ ਨੇ ਉਹ ਇੰਜ ਕਰਦੇ ਨੇ ਵੀ ਅਸੀਂ ਕਿਤੇ ਬਾਬਾ ਜੀਵਨ ਸਿੰਘ ਜੀ ਵਾਲੇ ਗੁਰਦੁਆਰੇ ਜਾਈਏ ਜਾਂ ਫਿਰ ਕਿਸੇ ਹੋਰ ਵੱਡੇ ਗੁਰਦੁਆਰੇ ਜਾਈਏ।
ਹੂੰ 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 ਹੂੰ
ਇੱਦਾਂ ਆਖਦੇ ਨੇ ਨਾ ਪਿੰਡਾਂ 'ਚ, ਵੱਡਾ ਗੁਰਦੁਆਰਾ ਜਾਂ ਛੋਟਾ ਗੁਰਦੁਆਰਾ।
ਹੂੰ ਹੂੰ ਪਰ ਬਾਬਾ ਜੀ, ਕਈ ਕਈ ਵਾਰੀ ਇਦਾਂ ਦੀਆਂ ਗੱਲਾਂ ਆਉਂਦੀਆਂ, ਸ਼ਾਇਦ ਤੁਸੀਂ ਵੀ ਵੀਡੀਓ ਦੇਖੀ ਹੋਊਗੀ, ਜੇ ਛੋਟੀ ਜਾਤ ਦਾ ਬਾਣੀ ਪੜ੍ਹ ਰਿਹਾ, ਛੋਟੀ ਜਾਤ ਜਿਹੜੇ ਲੋਕ ਸਮਝਦੇ ਆ ਵੀ ਇਹ ਮਜ਼੍ਹਬੀ ਸਿੱਖ ਜਾਤ ਦਾ ਕੋਈ ਬਾਣੀ ਪੜ੍ਹ ਰਿਹਾ, ਉਹਨੂੰ ਬਾਂਹ ਫੜ ਕੇ ਉਠਾ ਦਿੱਤਾ ਜਾਂਦਾ ਗੁਰੂ ਘਰ ਦੇ ਵਿੱਚੋਂ, ਭਾਈ ਤੂੰ ਬਾਹਰ ਚੱਲ।
ਜੀ। ਹੂੰ ਨਹੀਂ, ਇਹ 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 ਬਿਲਕੁਲ ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ ਜੀ, ਇੱਦਾਂ ਨਹੀਂ ਹੋਣਾ ਚਾਹੀਦਾ।
ਇਦਾਂ ਦੀਆਂ ਘਟਨਾਵਾਂ ਸਾਹਮਣੇ, ਕੀ ਕਹੋਗੇ ਉੱਥੇ? ਹੂੰ ਹੂੰ
ਗੁਰੂ ਸਾਹਿਬ ਮਹਾਰਾਜ ਜੀ ਨੇ ਬਿਲਕੁਲ ਨਹੀਂ ਆਖਿਆ।
ਹੂੰ
ਮਹਾਰਾਜ ਜੀ ਨੇ ਤੇ ਜਿੰਨਾ ਰੰਗਰੇਟਿਆਂ ਨੂੰ ਪਿਆਰ ਕੀਤਾ, ਮਹਾਰਾਜ ਸਾਹਿਬ ਜੀ ਨੇ ਜਿੰਨਾ ਰਾਮਗੜੀਏ ਸਿੰਘਾਂ ਨੂੰ ਪਿਆਰ ਕੀਤਾ ਜਾਂ ਹੋਰ ਸਿੰਘਾਂ ਨੂੰ ਪਿਆਰ ਕੀਤਾ, ਓਨਾ ਪਿਆਰ ਤੇ ਕੋਈ ਕਰ ਹੀ ਨਹੀਂ ਸਕਦਾ।
ਹੂੰ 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 ਫਿਰ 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 ਉਹਨਾਂ ਨੂੰ ਬਣਦਾ ਸਤਿਕਾਰ ਕਿਉਂ ਨਹੀਂ ਮਿਲਿਆ?
ਸਤਿਗੁਰੂ ਜੀ ਨੇ
ਕਿ ਇਹ ਜਿਹੜਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ।
ਦੇਖੋ, ਇਹ ਇਨਸਾਨਾਂ ਦੀ ਇਨਸਾਨਾਂ ਦੀ ਮਾਨਸਿਕਤਾ ਬਹੁਤ ਗਿਰ ਚੁੱਕੀ ਹੈ।
ਹੂੰ ਹੂੰ
ਜਿਹੜੇ ਇੱਦਾਂ ਸੋਚਦੇ ਨੇ ਜਾਂ ਨਿੱਕੀ ਕਾਸਟ ਜਾਂ ਆਖਦੇ ਨੇ ਇੱਦਾਂ, ਉਹਨਾਂ ਦੀ ਮਾਨਸਿਕਤਾ ਬਹੁਤ ਜ਼ਿਆਦਾ ਗਿਰ ਚੁੱਕੀ ਹੈ।
ਹੂੰ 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 ਹੂੰ
ਬਹੁਤ ਜ਼ਿਆਦਾ ਇਹ ਗਲਤ ਹੈ ਤੇ ਨਿੰਦਣਯੋਗ ਹੈ। ਇੱਦਾਂ ਇਨਸਾਨੀਅਤ ਹੈ ਜਿਹੜੀ, ਗੁਰੂ ਸਾਹਿਬ ਜੀ ਨੇ ਆਖਿਆ ਇਨਸਾਨੀਅਤ ਆਪਣੇ ਅੰਦਰ ਹੋਣੀ ਚਾਹੀਦੀ ਹੈ।
ਹੂੰ ਹੂੰ
ਸਿੱਖ ਦਾ ਮਤਲਬ ਕੀ ਹੈ?
ਹੂੰ
ਸਿੱਖ ਹੁੰਦਾ ਜਿਹਦੇ ਵਿੱਚ ਦਇਆ ਹੋਵੇ, ਜਿਹਦੇ ਵਿੱਚ ਧਰਮ ਦਾ ਗਿਆਨ ਹੋਵੇ, ਜਿਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਨਿਕਲੀਆਂ ਹੋਣ।
ਹੂੰ ਹੂੰ ਹੂੰ
ਮੈਂ ਕਹਿੰਦਾ ਗੁਰੂ ਸਾਹਿਬ ਜੀ ਦੀ ਬਾਣੀ ਵੀ ਕਹਿੰਦੀ ਹੈ, ਜਿਹੜੇ ਇਹੋ ਜਿਹੇ ਕਾਰਜ ਕਰਦੇ ਨੇ ਉਹ ਗੁਰੂ ਕੇ ਸਿੱਖ ਨਹੀਂ ਹਨ।
ਹੂੰ ਹੂੰ ਖਾਲਸਾ ਜੀ, ਪਰ ਫਿਰ ਗੁਰੂ ਘਰ ਇੱਕ ਕਿਉਂ ਨਹੀਂ ਕੀਤੇ ਗਏ? ਕਿਉਂ? ਮੈਂ ਇੱਕ ਸ਼ਾਇਦ ਉਹਦਾ ਰੌਲਾ ਵੀ ਕਾਫੀ ਪਿਆ ਸੀ, ਇੱਕ ਲੇਖਕ ਨੇ ਲਿਖਿਆ ਸੀ ਵੀ ਪਿੰਡ ਦੇ ਵਿੱਚ ਕਾਵਾਂ ਰੌਲੀ ਪੈ ਗਈ।
ਬਾਣੀ ਇੱਕ ਹੀ ਕਹਿੰਦੀ ਹੈ, ਮਾਨਸ ਕੀ ਜਾਤ ਏਕ ਹੈ। ਉਧਰ ਵੀ ਗ੍ਰੰਥੀ ਸਿੰਘ ਚੱਲਦੇ ਆ, ਉਧਰ ਵੀ ਗ੍ਰੰਥੀ ਸਿੰਘ ਚੱਲਦੇ ਆ।
ਹਾਂਜੀ
ਉਹ ਨਾ ਉਹਨਾਂ ਦੀ ਸਮਝ ਆਉਂਦੀ ਹੈ, ਨਾ ਉਹਨਾਂ ਦੀ ਸਮਝ ਆਉਂਦੀ ਹੈ।
ਜੀ।
ਇੱਕ ਗੁਰੂ ਘਰ ਕਿਉਂ ਨਹੀਂ ਬਣੇ ਪਿੰਡਾਂ ਦੇ ਵਿੱਚ? ਇੱਕ ਸੇਵਾ ਕਿਉਂ ਨਹੀਂ ਬਣਿਆ? ਕਿਉਂ ਸਭ ਕੁਝ ਅਲੱਗ-ਅਲੱਗ ਕਰ ਲਿਆ ਜੇ ਅਸੀਂ ਬਾਣੀ ਦੀ ਮੰਨਦੇ ਹਾਂ ਤਾਂ?
ਦੇਖੋ, ਭਾਈਚਾਰਕ ਸਾਂਝ ਘਟ ਗਈ।
ਹੂੰ
ਮਹਾਰਾਜ ਸਾਹਿਬ ਜੀ ਦੀ ਜਿਹੜੀ ਪਵਿੱਤਰ ਬਾਣੀ ਹੈ ਉਹਦੇ ਨਾਲੋਂ ਪਿਆਰ ਵੀ ਘਟ ਗਿਆ, ਗੁਰੂ ਸਾਹਿਬ ਜੀ ਨਾਲੋਂ ਪਿਆਰ ਘਟ ਗਿਆ।
ਹੂੰ ਹੂੰ
ਜਦੋਂ ਅਸੀਂ ਗੁਰੂ ਸਾਹਿਬ ਜੀ ਨਾਲੋਂ ਪਿਆਰ ਘਟਾ ਲੈਂਦੇ ਹਾਂ ਤੇ ਉਦੋਂ ਇਹੋ ਜਿਹਾ ਕੁਝ ਹੀ ਹੁੰਦਾ ਜੀ।
ਹੂੰ ਮੰਨਦੇ ਹੋ ਜਿਹੜੀਆਂ ਜਾਤਾਂ ਨੂੰ ਛੋਟਾ ਕਿਹਾ ਜਾਂਦਾ ਵਾ, ਜਾਂ ਮਜ਼੍ਹਬੀ ਸਿੱਖ ਹੋ ਗਏ ਜਾਂ ਚਮਿਆਰ ਹੋ ਗਏ ਜਾਂ ਬੌਰੀਆ ਸਿੱਖ, ਕਈ ਜਾਤਾਂ ਨੇ, ਉਹਨਾਂ ਦਾ ਸਿੱਖ ਧਰਮ ਦੇ ਨਾਲੋਂ ਟੁੱਟ ਕੇ ਈਸਾਈ ਧਰਮ ਨਾਲ ਜੁੜਨ ਦਾ ਸਭ ਤੋਂ ਵੱਡਾ ਕਾਰਨ ਹੈ ਇਹ?
ਜੀ ਜੀ। ਬਹੁਤ ਵੱਡਾ ਕਾਰਨ ਜੀ, ਮੈਂ ਮੰਨਦਾ ਬਹੁਤ ਵੱਡਾ ਕਾਰਨ ਰਹਿੰਦ ਖੂੰਹਦ ਸੀ ਜਿਹੜੀ ਇਹ ਸਾਡੇ ਪ੍ਰਚਾਰਕਾਂ ਨੇ ਹੈ ਜਿਹੜੀ ਇਹ ਕਰ ਦਿੱਤੀ।
ਹੂੰ ਹੂੰ ਹੂੰ
ਬਹੁਤ ਵੱਡਾ ਕਾਰਨ ਹੈ ਜਦੋਂ ਗੁਰਦੁਆਰਾ ਸਾਹਿਬ ਵਿੱਚੋਂ ਉਹਨਾਂ ਨੂੰ ਫੜ ਕੇ, ਜਿੱਦਾਂ ਤੁਸੀਂ ਆਖਿਆ ਮੈਂ ਉਹ ਵੀਡੀਓ ਦੇਖੀ, ਫੜ ਕੇ ਉਠਾਇਆ ਜਾਂਦਾ ਹੈ ਗੁਰਬਾਣੀ ਪੜ੍ਹਦਿਆਂ ਨੂੰ, ਫਿਰ ਉਹਨਾਂ ਦਾ ਮਨ ਹੈ ਜਿਹੜਾ ਇਹ ਬੜਾ ਜ਼ਿਆਦਾ ਟੁੱਟਦਾ ਹੈ ਤੇ ਜਿੱਥੇ ਉਹਨਾਂ ਨੂੰ ਪਿਆਰ ਮਿਲਦਾ, ਪ੍ਰੇਮ ਮਿਲਦਾ, ਉਹ ਤੇ ਉੱਥੇ ਜਾਂਦੇ ਨੇ ਜੀ।
ਹੂੰ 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 ਹੁਣ ਜਿਨ੍ਹਾਂ ਜਿਨ੍ਹਾਂ ਨੇ ਉਹ ਵੀਡੀਓ ਦੇਖੀ ਹੋਊਗੀ, ਉਹਨਾਂ ਦਾ ਜੀ ਕਰੂਗਾ ਵੀ ਮੈਂ ਗੁਰੂ ਘਰ ਦੇ ਵਿੱਚ ਜਾਵਾਂ?
ਦੇਖੋ, ਬਿਲਕੁਲ ਨਹੀਂ ਜੀ, ਤੇ ਕਿਹਦਾ ਕਰੂਗਾ ਬੇਇੱਜ਼ਤੀ ਜਾ ਕੇ ਕਰਵਾਉਣ ਦਾ।
ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਜਿਹੜੇ ਬੰਦੇ ਇੱਦਾਂ ਦੀਆਂ ਗੱਲਾਂ ਕਰਦੇ ਨੇ, ਇੱਦਾਂ ਦਾ ਧੱਕਾ ਕਰਦੇ ਨੇ, ਉਹਨਾਂ ਲਈ ਇਹ ਬਹੁਤ ਜ਼ਿਆਦਾ ਨਿੰਦਣਯੋਗ, ਸ਼ਰਮਨਾਇਕ ਗੱਲ ਹੈ ਜੀ।
ਹੂੰ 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 ਜੇ ਆਪਾਂ ਲੁਧਿਆਣੇ ਵਾਲੀ ਸਾਈਡ ਦੀ ਗੱਲ ਕਰ ਲਈਏ ਤਾਂ ਉੱਥੇ ਪੋਸਟਰ ਲੱਗੇ ਗਏ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਰੱਖਣਾ ਤੇ ਗ੍ਰੰਥੀ ਸਿੰਘ ਜੱਟ ਜਾਤ ਦਾ ਹੋਵੇ, ਕੋਈ ਮਜ਼੍ਹਬੀ ਸਿੱਖ ਨਹੀਂ ਰੱਖਣਾ, ਕੋਈ ਚਮਿਆਰ ਨਹੀਂ ਰੱਖਣਾ।
ਜੀ ਜੀ ਜੀ।
ਐਦਾਂ ਦੇ ਵਿਤਕਰੇ ਬਾਰੇ ਕੀ ਕਹੋਗੇ?
ਬਹੁਤ ਜ਼ਿਆਦਾ ਗਲਤ ਹੈ ਜੀ, ਇਹੋ ਜਿਹੇ ਵਿਤਕਰੇ ਪੰਥ ਦੇ ਵਿੱਚ ਤੇ ਹੋਣੇ ਨਹੀਂ ਚਾਹੀਦੇ।
ਹੂੰ ਲੱਗਦਾ ਹੁਣ ਪੰਥ ਦਾ ਦੋਖੀ ਪੰਥ ਹੀ ਹੋ ਗਿਆ?
ਨਹੀਂ, ਮੈਂ ਇਹਦੇ ਤੇ ਜਵਾਬ ਨਹੀਂ ਦੇ ਸਕਦਾ।
ਹੂੰ
ਪੰਥ ਦਾ ਦੋਖੀ ਪੰਥ ਨਹੀਂ ਕਹਿ ਸਕਦੇ।
ਹੂੰ
ਪੰਥ ਦੇ ਵਿੱਚ ਕੁਝ ਮਾੜੇ ਇਨਸਾਨ ਨੇ ਜਿਹੜੇ ਉਹ ਵੜ ਗਏ, ਇਹਨਾਂ ਨੇ ਇਹ ਮਾੜੀਆਂ ਕੁਰੀਤੀਆਂ ਇਹਨਾਂ ਨੂੰ ਸ਼ੁਰੂ ਕੀਤਾ ਤੇ ਸਿੱਖਾਂ ਦੇ ਹੀ ਇਹ ਸਿੱਖ ਵਿਰੋਧੀ ਬਣ ਕੇ ਇਹੋ ਜਿਹਾ ਕਾਰਜ ਕਰਦੇ ਪਏ ਨੇ
ਹੂੰ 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 ਜਿਹੜਾ ਕੁਝ ਏਜੰਸੀਆਂ ਕਰਦੀਆਂ ਸੀ ਪੁਰਾਣੇ ਸਮੇਂ ਤੋਂ, ਜਾਂ ਕਈ ਏਜੰਸੀਆਂ, ਆਪਾਂ ਉਹਨਾਂ ਦਾ ਨਾਂ ਨਹੀਂ ਲੈ ਸਕਦੇ, ਉਹ ਲੱਗਦਾ ਉਹ ਮਨੂਵਾਦ ਅੱਜ ਸਿੱਖ ਧਰਮ ਦੇ ਵਿੱਚ ਵੀ ਆ ਗਿਆ, ਉਹ ਹਾਵੀ ਹੋ ਗਿਆ ਸਿੱਖ ਧਰਮ ਤੇ।
ਜੀ। ਜੀ, ਬਹੁਤ ਜ਼ਿਆਦਾ ਆ ਚੁੱਕਾ ਹੈ, ਪਰ ਇਹਦਾ ਸੋਲਿਊਸ਼ਨ ਇੱਕ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਉਹ ਆਪੇ ਕਿਰਪਾ ਕਰਨਗੇ।
ਹੂੰ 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 ਪਰ ਬਾਣੀ ਤਾਂ ਪੜ੍ਹ ਪਰ ਬਾਣੀ ਤਾਂ ਪੜ੍ਹਨ ਨਹੀਂ ਦਿੰਦੇ, ਗੁਰਦੁਆਰਿਆਂ ਦੇ ਵਿੱਚ ਵੜਨ ਨਹੀਂ ਦਿੰਦੇ, ਗੁਰਦੁਆਰਿਆਂ ਦੇ ਵਿੱਚ ਬਣਦਾ ਮਾਨ ਸਤਿਕਾਰ ਨਹੀਂ ਮਿਲਦਾ ਉਹਨਾਂ ਨੂੰ, ਫਿਰ ਕਿੱਥੇ ਜਾਣਗੇ ਉਹ ਲੋਕ?
ਦੇਖੋ ਜੀ, ਜਿਨ੍ਹਾਂ ਨੇ ਸਿੱਖਿਆ ਲੈਣੀ ਹੈ ਗੁਰੂ ਸਾਹਿਬ ਜੀ ਦੀ ਬਾਣੀ ਤੋਂ, ਉਹ ਕਿਤੋਂ ਵੀ ਸਿੱਖਿਆ ਲੈ ਸਕਦੇ ਆ, ਕਿਤੇ ਵੀ ਜਾ ਕੇ ਸਿੱਖਿਆ ਲੈ ਸਕਦੇ ਆ।
ਹੂੰ
ਜੇਕਰ ਦੇਖੀਏ ਤੇ ਤੁਰਿਆ ਜਾਂਦਾ ਬੰਦਾ ਜੇ ਕਿਤੇ ਇੱਕ ਕੱਖ ਨੂੰ ਵੇਖ ਲੇ ਤੇ ਉਸ ਕੱਖ ਤੋਂ ਵੀ ਬੜੀ ਵੱਡੀ ਸਿੱਖਿਆ ਲੈ ਸਕਦਾ, ਇੱਕ ਪੱਤੇ ਨੂੰ ਵੇਖ ਲੇ ਉਹਦੇ ਤੋਂ ਵੀ ਬੜੀ ਵੱਡੀ ਸਿੱਖਿਆ ਲੈ ਸਕਦਾ।
ਹੂੰ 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 ਫਿਰ ਫਿਰ ਗੁਰਦੁਆਰੇ ਆਉਣ ਦੀ ਕੀ ਲੋੜ ਹੈ?
ਇੱਕ ਪੁਰਾਤਨ ਸਮੇਂ ਦੇ ਵਿੱਚ ਨਹੀਂ, ਗੁਰਦੁਆਰਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰ ਹੈ, ਘਰ ਹੈ, ਇੱਥੇ ਆਉਣਾ ਵੀ ਜ਼ਰੂਰੀ ਹੈ।
ਹੂੰ
ਤੇ ਬਾਣੀ ਦੇ ਨਾਲ ਦੇਖੋ, ਜਦੋਂ ਸਮਾਂ ਹੀ ਇਹੋ ਜਿਹਾ ਬਣ ਗਿਆ, ਕਿਸੇ ਨੂੰ ਉੱਥੇ ਐਂਟਰੀ ਨਹੀਂ ਹੋਣ ਦਿੱਤਾ ਗਿਆ, ਤੇ ਫਿਰ ਉਹ ਇਨਸਾਨ ਪਰਮੇਸ਼ਰ ਨੂੰ, ਰੱਬ ਨੂੰ ਤੇ ਬਾਹਰ ਬੈਠਾ ਹੀ ਤੇ ਆਏਗਾ ਨਾ, ਗੁਰੂ ਘਰ ਦੇ ਵਿੱਚ ਕਿੱਦਾਂ ਜਾ ਕੇ ਫਿਰ ਕਰ ਸਕਦਾ ਹੈ?
ਹੂੰ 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 ਜੀ ਹੂੰ
ਕਿ ਪੁਰਾਤਨ ਸਮੇਂ ਦੇ ਵਿੱਚ ਇੱਕ ਸਾਖੀ ਹੈ ਸਿੱਖ ਧਰਮ ਦੇ ਵਿੱਚ, ਜਿਨ੍ਹਾਂ ਨੂੰ ਭਾਈ ਤਾਰੂ ਜੀ ਆਖਿਆ ਜਾਂਦਾ ਹੈ।
ਹੂੰ ਹੂੰ
ਤੇ ਭਾਈ ਤਾਰੂ ਜੀ ਨੇ ਜਦੋਂ ਅੱਗ ਬਲਦੀ ਵੇਖੀ ਤੇ ਉਹਨਾਂ ਨੂੰ ਗਿਆਤ ਆ ਗਿਆ ਮੌਤ ਦਾ, ਤੇ ਉਹ ਰੱਬ ਨਾਲ ਜੁੜ ਗਏ।
ਹੂੰ
ਜਿਹਨੇ ਸਿੱਖਿਆ ਲੈਣੀ ਹੈ, ਜਿਹਨੇ ਜੁੜਨਾ, ਉਹਨੇ ਤੇ ਕਿਤੋਂ ਵੀ ਜੁੜ ਜਾਣਾ, ਸਿੱਖਿਆ ਤੇ ਕਿਤੋਂ ਵੀ ਉਹਨੇ ਲੈ ਲੈਣੀ, ਪ੍ਰਾਪਤ ਕਰ ਲੈਣੀ ਹੈ ਜੀ।
ਹੂੰ ਪਰ ਹੁਣ ਜਿਨ੍ਹਾਂ ਤੋਂ ਸਿੱਖਿਆ ਲੈਣੀ ਹੈ, ਕਿਤੇ ਨਾ ਕਿਤੇ ਉਹਨਾਂ ਤੋਂ ਹੀ ਗੁਰਦੁਆਰਾ ਸਾਹਿਬ ਤੋਂ ਜਾਣ ਤੋਂ ਵੀ ਲੋਕਾਂ ਨੂੰ ਡਰ ਲੱਗਦਾ। ਐਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ, ਜੇ ਥੋੜ੍ਹਾ ਜਿਹਾ ਸਿਰ ਨੰਗਾ ਤਾਂ ਉਹਨਾਂ ਕਨੀ ਬਰਛਾ ਕਰ ਦਿੱਤਾ ਜਾਂਦਾ, ਉਹ ਡਰਦੇ ਆ।
ਦੇਖੋ ਜੀ, ਗੁਰੂ ਘਰ ਦੀ ਇੱਕ ਮਰਿਆਦਾ, ਜੇ ਕੋਈ ਉਸ ਮਰਿਆਦਾ ਤੋਂ ਬਾਹਰ ਜਾਂਦਾ ਹੈ ਤੇ ਉਹ ਮਰਿਆਦਾ ਤੋਂ ਜਿਹੜਾ ਬੰਦਾ ਬਾਹਰ ਜਾ ਰਿਹਾ, ਜੇ ਕੋਈ ਉਹਨੂੰ ਰੋਕ ਰਿਹਾ, ਦੇਖੋ ਪਿਆਰ ਦੇ ਨਾਲ ਰੋਕੇ, ਪਿਆਰ ਦੇ ਨਹੀਂ, ਦੇਖੋ ਪਿਆਰ ਦੇ ਨਾਲ ਰੋਕੇ ਤੇ ਉਹ ਬਰਸ਼ਾ ਵੀ ਭਾਵੇਂ ਕਰਕੇ ਆਖੇ ਪਿਆਰਿਆ ਤੂੰ ਇੰਜ ਨਾ ਕਰ, ਆਪਣਾ ਸਿਰ ਢੱਕ ਕੇ ਆ, ਤੇ ਉਹ ਮੈਨੂੰ ਲੱਗਦਾ ਵੀ ਉਹ ਦੁਬਾਰਾ ਫਿਰ ਗੁਰੂ ਘਰ ਆਏਗਾ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਰਿਆਦਾ ਵੀ ਰੱਖੇਗਾ।
ਹੂੰ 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 ਰੋਕ ਉਹ ਹੂੰ ਬਰਛੇ ਨਾਲ ਰੋਕਣਾ ਗਲਤ ਮੰਨਦੇ ਹੋ? ਹੂੰ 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 ਹੂੰ
ਜੇਕਰ ਉਹਨੂੰ ਧੱਕੇ ਦੇ ਨਾਲ ਆਖਿਆ ਜਾਏ ਬਰਸ਼ਾ ਕਰਕੇ ਕਿ ਇੱਥੋਂ ਨਿਕਲ ਜਾ ਬਾਹਰ, ਫਿਰ ਉਹ ਗਲਤ ਹੈ।
ਹੂੰ
ਫਿਰ ਉਹ ਇਨਸਾਨ ਜਿਹੜਾ ਬੋਲ ਰਿਹਾ ਹੈ ਉਹਦੀ ਮਾਨਸਿਕਤਾ 'ਚ ਬਹੁਤ ਗਿਰਾਵਟ ਆ ਚੁੱਕੀ ਹੈ ਜੀ।
ਹੂੰ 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 ਜੀ। ਖਾਲਸਾ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਹੋਰ ਕਰਨੀਆਂ ਸੀ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਸਮੇਂ ਦੀ ਵੀ ਮਰਿਆਦਾ।
ਜੀ ਜੀ
ਅਗਲੀ ਵਾਰ ਨਵੇਂ ਕਿਸੇ ਵਿਸ਼ੇ ਤੇ ਜ਼ਰੂਰ ਗੱਲਬਾਤ ਕਰਾਂਗੇ।
ਜੀ।
ਜੁੜੇ ਰਹੋ Safar Television ਨਾਲ। ਇਜਾਜ਼ਤ ਚਾਹਾਂਗਾ, ਸਤਿ ਸ਼੍ਰੀ ਅਕਾਲ।